ਆਪਾਂ ਇਕੱਠ ਇੱਥੇ ਰੱਖਿਆ ਸੀਗਾ, ਬਹੁਤ ਸਾਰਾ ਮਤਲਬ ਸਹਿਯੋਗ ਸਾਨੂੰ ਪੰਜਾਬ ਦੀਆਂ, ਹਰਿਆਣੇ ਦੀਆਂ ਤੇ ਹੋਰ ਆਸੇ-ਪਾਸੇ ਦੇ ਸੂਬਿਆਂ ਤੋਂ ਜਥੇਬੰਦੀਆਂ, ਕਿਸਾਨ ਜਥੇਬੰਦੀਆਂ, ਮਜ਼ਦੂਰ ਜਥੇਬੰਦੀਆਂ, ਮੁਲਾਜ਼ਮ ਜਥੇਬੰਦੀਆਂ, ਹੋਰ ਵਿਦਿਆਰਥੀ ਜਥੇਬੰਦੀਆਂ ਨੇ ਸਾਨੂੰ ਦਿੱਤਾ ਜੀ।
ਨੌਜਵਾਨਾਂ ਦੇ ਵਿੱਚ ਜੋਸ਼ ਇੰਨਾ, ਆਪਾਂ ਦੇਖਿਆ ਕਿ ਜੋਸ਼ ਦੇ ਮੂਹਰੇ ਕਈ ਵਾਰ।
ਇੱਥੇ ਭਰਵਾਂ ਇਕੱਠ ਹੋਇਆ, ਪੁਲਿਸ ਦੀਆਂ ਸਾਰੀਆਂ ਰੋਕਾਂ ਤੋੜੀਆਂ ਗਈਆਂ, ਬਾਵਜੂਦ ਉਹਦੇ ਲੋਕ ਦਾਖਲ ਹੋਏ। ਸਾਡੀ ਮਤਲਬ ਕੋਆਰਡੀਨੇਸ਼ਨ ਦੀ ਕਮੀ ਕਾਰਨ ਅਸੀਂ ਉੱਥੇ ਸਮਾਂ ਨਹੀਂ ਦੇ ਪਾਏ, ਉਹਦੇ ਲਈ ਅਸੀਂ ਮਾਫੀ ਵੀ ਚਾਹੁੰਦੇ ਹਾਂ, ਉਹਨਾਂ ਜਥੇਬੰਦੀਆਂ ਤੋਂ ਮਾਫੀ ਵੀ ਚਾਹੁੰਦੇ ਹਾਂ ਤੇ ਦੱਸਣਾ ਵੀ ਚਾਹੁੰਦੇ ਕਿ ਅਗਲੀ ਵਾਰ ਤੁਸੀਂ ਇਹ 'ਚ ਹਰ ਕਿਸਮ ਦਾ ਜੋ ਸੁਧਾਰ ਆ, ਜੋ ਮੁਮਕਿਨ ਸੁਧਾਰ ਆ, ਅਸੀਂ ਕਰਨ ਦੀ ਕੋਸ਼ਿਸ਼ ਕਰਾਂਗੇ। ਮਤਲਬ ਪੀਐਸਯੂ ਤੋਂ ਸਾਡੇ ਸਾਥੀ ਵੱਡਾ ਜਥਾ ਲੈ ਕੇ ਆਏ, ਉਹਨਾਂ ਨੇ ਲਾਠੀ ਚਾਰਜ ਵੀ ਝੱਲਿਆ, ਅੱਠ ਕਿਲੋਮੀਟਰ ਪੈਦਲ ਮਾਰਚ ਕਰਕੇ ਇੱਥੇ ਤੱਕ ਪਹੁੰਚੇ ਜੀ। ਉਹਨਾਂ ਨੂੰ ਅਸੀਂ ਸਮਾਂ ਦੇਣ ਤੇ ਸਮਰੱਥ ਰਹੇ। ਮਤਲਬ ਐਸਕੇਐਮ ਤੋਂ ਮਤਲਬ ਕਈ ਸਾਰੀਆਂ ਜਥੇਬੰਦੀਆਂ ਸੀਗੀਆਂ, ਸੰਯੁਕਤ ਕਿਸਾਨ ਮੋਰਚਾ ਤੋਂ, ਜਿਨ੍ਹਾਂ ਨੂੰ ਅਸੀਂ ਸਮਾਂ ਦੇਣ ਤੇ ਸਮਰੱਥ ਰਹੇ।
Rozana Spokesman ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ। ਮੈਂ ਰੋਬੀਆ ਧੰਜਲ ਤੁਹਾਡੇ ਨਾਲ ਤੇ ਤੁਸੀਂ ਦੇਖ ਰਹੇ ਹੋ। ਅੱਜ ਦੇ ਇਸ ਪ੍ਰੋਗਰਾਮ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ Panjab University ਦੇ ਬਾਰੇ ਗੱਲਬਾਤ ਹੋਏਗੀ, ਪ੍ਰਦਰਸ਼ਨ ਦੇ ਬਾਰੇ ਗੱਲ ਹੋਏਗੀ, ਵਿਦਿਆਰਥੀਆਂ ਦੇ ਬਾਰੇ ਗੱਲ ਹੋਏਗੀ। Panjab University ਦੇ ਵਿੱਚ ਪ੍ਰਦਰਸ਼ਨ ਤੇ high court ਵੀ ਸਖਤ ਨਜ਼ਰ ਆਈ ਹੈ ਤੇ ਉੱਥੇ ਵਿਦਿਆਰਥੀਆਂ ਨੂੰ ਕਲਾਸਾਂ ਦੇ ਵਿੱਚ ਵਾਪਸ ਜਾਣ ਦੇ ਵੀ ਹੁਕਮ ਦਿੱਤੇ ਨੇ। ਵਿਦਿਆਰਥੀ ਆਪਣੀਆਂ ਮੰਗਾਂ ਉੱਤੇ ਅੜੇ ਹੋਏ ਨੇ। ਇਸ ਸੰਬੰਧੀ ਪਹਿਲਾਂ ਰਿਪੋਰਟ ਦੇਖ ਲੈਂਦੇ ਹਾਂ ਤੇ ਫਿਰ ਇਸ ਪ੍ਰੋਗਰਾਮ ਦੀ ਸ਼ੁਰੂਆਤ ਕਰਦੇ ਹਾਂ।
Panjab University Senate ਚੋਣਾਂ ਦਾ ਮਾਮਲਾ ਪੰਜਾਬ ਤੇ ਹਰਿਆਣਾ high court ਤੱਕ ਪਹੁੰਚਿਆ ਹੈ। ਸਾਬਕਾ ਸੈਨੇਟਰ ਹਰਪ੍ਰੀਤ ਸਿੰਘ ਦੁਆ ਨੇ high court 'ਚ ਪਟੀਸ਼ਨ ਦਾਇਰ ਕੀਤੀ ਸੀ। ਮਾਮਲੇ ਦੀ ਸੁਣਵਾਈ ਕਰਦਿਆਂ high court ਨੇ ਪਟੀਸ਼ਨਕਰਤਾ ਤੇ ਪ੍ਰਦਰਸ਼ਨ ਕਰ ਰਹੇ ਵਿਦਿਆਰਥੀਆਂ ਨੂੰ ਫਟਕਾਰ ਲਗਾਈ ਹੈ। ਅਦਾਲਤ ਨੇ ਇਸ ਮਾਮਲੇ ਤੇ ਸਖਤ ਟਿੱਪਣੀ ਕਰਦਿਆਂ ਆਖਿਆ ਹੈ ਕਿ Panjab University ਦੀ ਅਕਾਦਮਿਕ ਪ੍ਰਣਾਲੀ ਨੂੰ ਚੋਣਾਂ ਲਈ ਕੁਰਬਾਨ ਨਹੀਂ ਕੀਤਾ ਜਾ ਸਕਦਾ। ਮਾਮਲੇ 'ਚ ਚੀਫ ਜਸਟਿਸ ਨੇ ਪੁੱਛਿਆ ਹੈ ਕਿ ਅਸੀਂ ਕਿਸੇ ਵਿਦਿਅਕ ਸੰਸਥਾ ਦੀ ਗੱਲ ਕਰ ਰਹੇ ਹਾਂ ਜਾਂ ਫਿਰ ਕਿਸੇ ਸਿਆਸੀ ਸੰਸਥਾ ਬਾਰੇ। ਅਦਾਲਤ ਨੇ ਇਹ ਵੀ ਕਿਹਾ ਕਿ ਯੂਨੀਵਰਸਿਟੀ ਦਾ ਮੁੱਖ ਉਦੇਸ਼ ਸਿੱਖਿਆ ਦੇਣਾ ਹੈ ਅਤੇ ਇਹ ਉਦੇਸ਼ ਹੌਲੀ-ਹੌਲੀ ਪਿੱਛੇ ਰਹਿ ਰਿਹਾ ਜਾਪਦਾ ਹੈ। ਇਸ ਮੌਕੇ high court ਨੇ ਵਿਦਿਆਰਥੀਆਂ ਨੂੰ ਕਲਾਸਾਂ ਲਾਉਣ ਦੇ ਹੁਕਮ ਦਿੱਤੇ ਨੇ। Panjab University chandigarh ਵਿਖੇ ਚੱਲ ਰਹੇ ਵਿਰੋਧ ਪ੍ਰਦਰਸ਼ਨਾਂ ਵਿਚਾਲੇ ਵਿਦਿਆਰਥੀਆਂ ਨੇ ਆਉਣ ਵਾਲੀਆਂ ਸਾਰੀਆਂ ਪ੍ਰੀਖਿਆਵਾਂ ਦੇ ਬਾਈਕਾਟ ਦਾ ਐਲਾਨ ਕੀਤਾ ਹੈ। ਸੈਨੇਟ ਚੋਣਾਂ ਦੀ ਮਿਤੀ ਦਾ ਐਲਾਨ ਨਾ ਹੋਣ ਤੋਂ ਬਾਅਦ ਵਿਦਿਆਰਥੀਆਂ ਦੇ ਵੱਲੋਂ ਇਹ ਫੈਸਲਾ ਲਿਆ ਗਿਆ ਹੈ। ਵਿਦਿਆਰਥੀਆਂ ਨੇ ਪੰਜਾਬ ਤੇ ਹਰਿਆਣਾ high court ਦੀ ਝਿੜਕ ਨੂੰ ਵੀ ਅਣਗੌਲਿਆ ਕਰ ਦਿੱਤਾ। ਯੂਨੀਵਰਸਿਟੀ ਦੇ ਵੱਖ-ਵੱਖ ਵਿਭਾਗਾਂ ਲਈ ਸਮੈਸਟਰਵਾਰ ਪ੍ਰੀਖਿਆਵਾਂ ਅਠਾਰਾਂ ਨਵੰਬਰ ਦੋ ਹਜ਼ਾਰ ਪੱਚੀ ਦੇ ਆਸ-ਪਾਸ ਸ਼ੁਰੂ ਹੋ ਰਹੀਆਂ ਨੇ। ਕਈ ਵਿਭਾਗਾਂ ਦੇ ਵਿਦਿਆਰਥੀਆਂ ਨੂੰ ਇਹਨਾਂ ਪ੍ਰੀਖਿਆਵਾਂ ਲਈ ਡੇਟ ਸ਼ੀਟ ਵੀ ਜਾਰੀ ਹੋ ਚੁੱਕੀ ਹੈ। ਅੰਦੋਲਨ 'ਚ ਸ਼ਾਮਲ ਵੱਖ-ਵੱਖ ਵਿਦਿਆਰਥੀ ਯੂਨੀਅਨਾਂ ਦੇ ਆਗੂਆਂ ਦੀ ਇੱਕ ਮੀਟਿੰਗ ਵੀਹ ਨਵੰਬਰ ਨੂੰ ਸੱਦੀ ਗਈ ਹੈ ਤੇ ਇਸ ਦੌਰਾਨ ਕਈ ਵੱਡੇ ਫੈਸਲੇ ਲਏ ਜਾਣ ਦੀ ਉਮੀਦ ਹੈ।
ਸੈਨੇਟ ਚੋਣਾਂ ਦਾ ਜਿਹੜਾ ਐਲਾਨ ਆ, ਇਕਾਨਵੇਂ ਮੈਂਬਰੀ ਸੈਨੇਟ ਦਾ ਜਿਹੜਾ ਐਲਾਨ ਆ, ਉਹ ਨਹੀਂ ਕੀਤਾ ਸੀ, ਜਿਹਦੇ ਕਰਕੇ ਦਸ ਨਵੰਬਰ ਦਾ ਜਿਹੜਾ ਆਪਾਂ ਇਕੱਠ ਇੱਥੇ ਰੱਖਿਆ ਸੀਗਾ, ਬਹੁਤ ਸਾਰਾ ਮਤਲਬ ਸਹਿਯੋਗ ਸਾਨੂੰ ਪੰਜਾਬ ਦੀਆਂ, ਹਰਿਆਣੇ ਦੀਆਂ ਤੇ ਹੋਰ ਆਸੇ-ਪਾਸੇ ਦੇ ਸੂਬਿਆਂ ਤੋਂ ਜਥੇਬੰਦੀਆਂ, ਕਿਸਾਨ ਜਥੇਬੰਦੀਆਂ, ਮਜ਼ਦੂਰ ਜਥੇਬੰਦੀਆਂ, ਮੁਲਾਜ਼ਮ ਜਥੇਬੰਦੀਆਂ, ਹੋਰ ਵਿਦਿਆਰਥੀ ਜਥੇਬੰਦੀਆਂ ਨੇ ਸਾਨੂੰ ਦਿੱਤਾ ਜੀ। ਇੱਥੇ ਭਰਵਾਂ ਇਕੱਠ ਹੋਇਆ, ਪੁਲਿਸ ਦੀਆਂ ਸਾਰੀਆਂ ਰੋਕਾਂ ਤੋੜੀਆਂ ਗਈਆਂ, ਬਾਵਜੂਦ ਉਹਦੇ ਲੋਕ ਦਾਖਲ ਹੋਏ। ਸਭ ਤੋਂ ਪਹਿਲਾਂ ਤਾਂ ਅਸੀਂ ਸਾਰੇ ਸਾਡੇ ਸਹਿਯੋਗੀਆਂ ਦਾ ਧੰਨਵਾਦ ਕਰਦੇ ਹਾਂ ਜੀ ਉਸ ਦਿਨ ਵਾਸਤੇ ਜੋ ਉਹਨਾਂ ਨੇ ਉਸ ਕਾਲ ਨੂੰ ਸਫਲ ਬਣਾਇਆ। ਅਸੀਂ ਸਟੇਜ ਦੀਆਂ ਕਾਰਵਾਈਆਂ, ਕਿਉਂਕਿ ਸਾਡੀ ਕੋਈ ਪਹਿਲੀ ਇਹੋ ਜਿਹੀ ਗੈਦਰਿੰਗ ਸੀਗੀ ਜੀ, ਤੇ ਅਸੀਂ ਸੱਚ ਕਹੀਏ ਤਾਂ ਸਾਡੀ ਸਮਰੱਥਾ ਤੋਂ ਵੱਧ ਕੇ ਗੈਦਰਿੰਗ ਸੀ ਜੋ ਅਸੀਂ ਸਮਝ ਸਕਦੇ ਸੀ ਜਿੰਨੀ ਕੁ। ਉਹਦੇ 'ਚ ਸਟੇਜ ਚਲਾਉਣ 'ਚ ਕੁਝ ਮਤਲਬ ਸਾਡੇ ਪੱਖ ਤੋਂ ਕੁਤਾਹੀਆਂ ਵੀ ਰਹੀਆਂ, ਘਾਟਾਂ ਵੀ ਰਹੀਆਂ, ਜਿਹਦੇ ਕਰਕੇ ਬਹੁਤ ਸਾਰੇ ਬੁਲਾਰਿਆਂ ਨੂੰ ਜੋ ਬਣਦਾ ਸਮਾਂ ਤੇ ਦੇਣ 'ਚ ਅਸੀਂ ਸਮਰੱਥ ਰਹੇ। ਮਤਲਬ ਬਹੁਤ ਸਾਰੀਆਂ ਜਥੇਬੰਦੀਆਂ ਜੋ ਪਹੁੰਚੀਆਂ ਸੀ, ਸਾਡੀ ਮਤਲਬ ਕੋਆਰਡੀਨੇਸ਼ਨ ਦੀ ਕਮੀ ਕਾਰਨ ਅਸੀਂ ਉੱਥੇ ਸਮਾਂ ਨਹੀਂ ਦੇ ਪਾਏ। ਉਹਦੇ ਲਈ ਅਸੀਂ ਮਾਫੀ ਵੀ ਚਾਹੁੰਦੇ ਹਾਂ, ਉਹਨਾਂ ਜਥੇਬੰਦੀਆਂ ਤੋਂ ਮਾਫੀ ਵੀ ਚਾਹੁੰਦੇ ਹਾਂ ਤੇ ਦੱਸਣਾ ਵੀ ਚਾਹੁੰਦੇ ਕਿ ਅਗਲੀ ਵਾਰ ਤੋਂ ਅਸੀਂ ਇਹ 'ਚ ਹਰ ਕਿਸਮ ਦਾ ਜੋ ਸੁਧਾਰ ਆ, ਜੋ ਮੁਮਕਿਨ ਸੁਧਾਰ ਆ, ਅਸੀਂ ਕਰਨ ਦੀ ਕੋਸ਼ਿਸ਼ ਕਰਾਂਗੇ। ਮਤਲਬ ਪੀਐਸਯੂ ਤੋਂ ਸਾਡੇ ਸਾਥੀ ਵੱਡਾ ਜਥਾ ਲੈ ਕੇ ਆਏ, ਉਹਨਾਂ ਨੇ ਲਾਠੀ ਚਾਰਜ ਵੀ ਝੱਲਿਆ, ਅੱਠ ਕਿਲੋਮੀਟਰ ਪੈਦਲ ਮਾਰਚ ਕਰਕੇ ਇੱਥੇ ਤੱਕ ਪਹੁੰਚੇ ਜੀ, ਉਹਨਾਂ ਨੂੰ ਅਸੀਂ ਸਮਾਂ ਦੇਣ 'ਚ ਸਮਰੱਥ ਰਹੇ। ਹੋਰ ਬਹੁਤ ਸਾਰੀਆਂ ਕਿਸਾਨ ਜਥੇਬੰਦੀਆਂ ਨੇ, ਮਤਲਬ ਐਸਕੇਐਮ ਤੋਂ ਮਤਲਬ ਕਈ ਸਾਰੀਆਂ ਜਥੇਬੰਦੀਆਂ ਸੀਗੀਆਂ, ਸੰਯੁਕਤ ਕਿਸਾਨ ਮੋਰਚਾ ਤੋਂ, ਜਿਨ੍ਹਾਂ ਨੂੰ ਅਸੀਂ ਸਮਾਂ ਦੇਣ 'ਚ ਸਮਰੱਥ ਰਹੇ। ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਹੈ ਜੀ, ਡੀਟੀਐਫ ਆ, ਨੌਜਵਾਨ ਭਾਰਤ ਸਭਾ, ਇਸਤਰੀ ਜਾਗਰਤੀ ਮੰਚ ਆ, ਇਹਨਾਂ ਦੇ ਨਾਲ ਨਾਲ ਬਹੁਤ ਸਾਰੇ ਸਾਡੇ ਸਹਿਯੋਗੀ ਜੋ ਮਤਲਬ ਨਿਰੰਤਰ ਸਾਡੇ ਮੋਰਚੇ 'ਚ ਸਾਡੇ ਨਾਲ ਡਟੇ ਹੋਏ ਨੇ।
ਕੇਂਦਰ ਸਰਕਾਰ ਨੇ ਅਠਾਈ ਅਕਤੂਬਰ ਨੂੰ ਸੈਨੇਟ ਤੇ ਸਿੰਡੀਕੇਟ ਭੰਗ ਕਰਨ ਦਾ ਨੋਟੀਫਿਕੇਸ਼ਨ ਜਾਰੀ ਕੀਤਾ ਸੀ। ਪੰਜਾਬ ਯੂਨੀਵਰਸਿਟੀ ਦੇ ਵਿਦਿਆਰਥੀਆਂ ਨੇ ਇਸ ਦਾ ਵਿਰੋਧ ਕੀਤਾ। ਉਦੋਂ ਤੋਂ ਕੇਂਦਰ ਸਰਕਾਰ ਨੇ ਆਪਣਾ ਫੈਸਲਾ ਵਾਪਸ ਲੈ ਲਿਆ, ਪਰ ਵਿਦਿਆਰਥੀ ਸੰਗਠਨ ਹੁਣ ਜਲਦੀ ਤੋਂ ਜਲਦੀ ਸੈਨੇਟ ਚੋਣਾਂ ਦੀ ਮੰਗ ਕਰ ਰਹੇ ਨੇ। ਯੂਨੀਵਰਸਿਟੀ ਨੇ ਉਹਨਾਂ ਨੂੰ ਚੋਣਾਂ ਦਾ ਭਰੋਸਾ ਵੀ ਦਿੱਤਾ ਹੈ, ਪਰ ਵਿਦਿਆਰਥੀ ਜਲਦੀ ਇਹਨਾਂ ਚੋਣਾਂ ਨੂੰ ਕਰਵਾਉਣ ਦੇ ਲਈ ਲਿਖਤੀ ਸਮਝੌਤੇ ਦੀ ਮੰਗ ਤੇ ਅੜੇ ਹੋਏ ਨੇ। ਤਿੰਨ ਵਾਰ ਸੈਨੇਟਰ ਰਹਿ ਚੁੱਕੇ ਹਰਪ੍ਰੀਤ ਸਿੰਘ ਦੂਆ ਨੇ ਇਸ ਮਾਮਲੇ ਨੂੰ ਲੈ ਕੇ ਪੰਜਾਬ ਤੇ ਹਰਿਆਣਾ high court 'ਚ ਪਟੀਸ਼ਨ ਦਾਇਰ ਕੀਤੀ, ਜਿਸ ਤੋਂ ਬਾਅਦ high court ਨੇ ਪ੍ਰਦਰਸ਼ਨਕਾਰੀ ਵਿਦਿਆਰਥੀਆਂ ਨੂੰ ਕਲਾਸਾਂ ਲਾਉਣ ਦੇ ਹੁਕਮ ਜਾਰੀ ਕੀਤੇ ਨੇ।
ਜਿਵੇਂ ਕਿ ਤੁਸੀਂ ਸਾਰਿਆਂ ਨੇ ਸੁਣਿਆ ਕਿ Panjab University ਦਾ ਪ੍ਰਦਰਸ਼ਨ ਦੇ ਵਿੱਚ ਵਿਦਿਆਰਥੀਆਂ ਦੇ ਵੱਲੋਂ ਵੱਡਾ ਐਲਾਨ ਕੀਤਾ ਗਿਆ ਤੇ ਉਹਨਾਂ ਨੇ ਇਸ ਸੰਬੰਧੀ ਮੀਟਿੰਗ ਵੀ ਵੀਹ ਤਰੀਕ ਨੂੰ ਬੁਲਾਈ ਹੈ। ਹਾਲਾਂਕਿ ਅਠਾਰਾਂ ਨਵੰਬਰ ਨੂੰ ਉਹਨਾਂ ਦੇ ਪੇਪਰ ਹੈ ਤੇ ਪਰ ਉਹਨਾਂ ਨੇ ਇਹਨਾਂ ਪੇਪਰਾਂ ਦਾ, ਯਾਨੀ ਕਿ ਇਹਨਾਂ ਪ੍ਰੀਖਿਆਵਾਂ ਦਾ ਬਾਈਕਾਟ ਕਰਨ ਦਾ ਐਲਾਨ ਕੀਤਾ। ਵਿਦਿਆਰਥੀਆਂ ਨੇ ਇਹ ਗੱਲ ਕਹੀ ਹੈ ਕਿ ਸੈਨੇਟ ਚੋਣਾਂ ਦਾ ਸ਼ਡਿਊਲ ਜਾਰੀ ਕੀਤਾ ਜਾਵੇ, ਓਨਾ ਚਿਰ ਉਹ ਇਸੇ ਤਰ੍ਹਾਂ ਪ੍ਰਦਰਸ਼ਨ ਜਾਰੀ ਰੱਖਣਗੇ। ਹਾਲਾਂਕਿ ਦਸ ਨਵੰਬਰ ਦੀ ਜੇਕਰ ਗੱਲ ਕੀਤੀ ਜਾਵੇ, ਵਿਦਿਆਰਥੀਆਂ ਦੇ ਇਸ ਪ੍ਰਦਰਸ਼ਨ ਦੇ ਵਿੱਚ ਕਈ ਜਥੇਬੰਦੀਆਂ ਦੇ ਵੱਲੋਂ ਹਿੱਸਾ ਪਾਇਆ ਗਿਆ ਤੇ ਵਿਦਿਆਰਥੀਆਂ ਦਾ ਸਾਥ ਦਿੱਤਾ ਗਿਆ। ਉਸ ਵਕਤ ਵਿਦਿਆਰਥੀਆਂ ਨੂੰ ਯੂਨੀਵਰਸਿਟੀ ਵਿੱਚ ਜਾਣ ਤੋਂ ਰੋਕਿਆ ਵੀ ਗਿਆ। ਹਾਲਾਂਕਿ ਥਾਂ-ਥਾਂ ਉੱਤੇ ਪ੍ਰਦਰਸ਼ਨ ਕਰ ਰਹੇ ਕਿਸਾਨਾਂ ਨੂੰ ਰੋਕਿਆ ਗਿਆ। ਕਾਫੀ ਵੱਡਾ ਸੰਘਰਸ਼ ਇਸ ਦੌਰਾਨ ਦੇਖਣ ਨੂੰ ਮਿਲਿਆ। ਇਸ ਦੌਰਾਨ ਉਹਨਾਂ ਦਾ ਇਹ ਵੀ ਕਹਿਣਾ ਹੈ ਕਿ ਜਿਸ ਤਰੀਕੇ ਦੇ ਨਾਲ ਦਸ ਨਵੰਬਰ ਨੂੰ ਇੰਨਾ ਵੱਡਾ ਪ੍ਰਦਰਸ਼ਨ ਕੀਤਾ ਗਿਆ, ਆਉਣ ਵਾਲੇ ਸਮੇਂ ਦੇ ਵਿੱਚ ਇਹ ਪ੍ਰਦਰਸ਼ਨ ਹੋਰ ਵੀ ਜ਼ਿਆਦਾ ਵੱਡਾ ਦੇਖਣ ਨੂੰ ਮਿਲ ਸਕਦਾ ਹੈ ਜੇਕਰ ਮੰਗਾਂ ਦੇ ਸੰਬੰਧ ਵਿੱਚ ਹਾਮੀ ਨਾ ਭਰੀ ਗਈ। ਇਸ ਪ੍ਰੋਗਰਾਮ ਦੇ ਸੰਬੰਧ ਵਿੱਚ ਚਰਚਾ ਕਰਨ ਦੇ ਲਈ ਸਾਡੇ ਨਾਲ ਜੁੜ ਚੁੱਕੇ ਨੇ ਐਸਐਫਐਸ ਪ੍ਰਧਾਨ ਸੰਦੀਪ ਸਿੰਘ। ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਰ, ਬਹੁਤ ਬਹੁਤ ਸਵਾਗਤ ਹੈ ਜੀ।
ਧੰਨਵਾਦ।
ਜਿਸ ਤਰੀਕੇ ਦੇ ਨਾਲ ਪੰਜਾਬ ਯੂਨੀਵਰਸਿਟੀ ਦੇ ਵਿੱਚ ਪ੍ਰਦਰਸ਼ਨ ਸੰਦੀਪ ਜੀ ਤੇਜ਼ ਹੁੰਦਾ ਜਾ ਰਿਹਾ ਹੈ, ਵਿਦਿਆਰਥੀਆਂ ਨੂੰ ਕਲਾਸਾਂ ਦੇ ਵਿੱਚ ਵਾਪਸ ਜਾਣ ਦੇ ਲਈ high court ਨੇ ਹੁਕਮ ਵੀ ਜਾਰੀ ਕਰ ਦਿੱਤੇ ਨੇ, ਤਾਂ ਪਰ ਵਿਦਿਆਰਥੀਆਂ ਨੇ ਇਹਨਾਂ ਪ੍ਰੀਖਿਆਵਾਂ ਨੂੰ ਰੱਦ ਕਰਨ ਦਾ ਐਲਾਨ ਕੀਤਾ ਹੈ। ਉਹਨਾਂ ਨੇ ਇਹਨਾਂ ਨੂੰ ਇਹ ਗੱਲ ਕਹੀ ਹੈ ਕਿ ਉਹ ਇਹ ਪ੍ਰੀਖਿਆਵਾਂ ਦਾ ਬਾਈਕਾਟ ਕਰਨਗੇ ਜੇਕਰ ਉਹਨਾਂ ਦੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ। ਫਿਲਹਾਲ ਜੇਕਰ ਗੱਲ ਕੀਤੀ ਜਾਵੇ, ਇਹਦੇ ਵਿੱਚ ਸਮੇਂ ਦੀ ਬਰਬਾਦੀ ਨੂੰ ਤੁਸੀਂ ਕਿਵੇਂ ਦੇਖਦੇ ਹੋ? ਕਿਉਂਕਿ ਇਹ ਇਹ ਸਮਾਂ ਜਿਹੜਾ ਹੁੰਦਾ ਹੈ ਵਿਦਿਆਰਥੀਆਂ ਦੇ ਲਈ ਪ੍ਰੀਖਿਆਵਾਂ ਦੇਣ ਦਾ ਸਮਾਂ ਕਾਫੀ ਜ਼ਿਆਦਾ ਅਹਿਮ ਮੰਨਿਆ ਜਾਂਦਾ ਹੈ, ਪਰ ਇਸੇ ਸਮੇਂ ਦੇ ਦੌਰਾਨ ਵਿਦਿਆਰਥੀਆਂ ਦੇ ਵੱਲੋਂ ਸੰਘਰਸ਼ ਕੀਤਾ ਜਾ ਰਿਹਾ ਹੈ, ਇਸ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਮਤਲਬ ਜਦੋਂ ਸ਼ਹੀਦ ਆਜ਼ਮ ਭਗਤ ਸਿੰਘ ਹੋਣੀ ਆਪਣੀ ਲੜਾਈ ਲੜ ਰਹੇ ਸੀ, ਆਜ਼ਾਦੀ ਦਾ ਅੰਦੋਲਨ ਲੜ ਰਹੇ ਸੀ, ਤਾਂ ਉਦੋਂ ਅੰਗਰੇਜ਼ਾਂ ਦੇ ਖਿਲਾਫ ਜਦੋਂ ਕੋਈ ਕਾਲ ਹੁੰਦੀ ਸੀ ਤਾਂ ਇਹ ਲਗਾਤਾਰ ਇਹ ਕਿਹਾ ਜਾਂਦਾ ਸੀਗਾ ਕਿ ਆਪਣੀਆਂ ਕਲਾਸਾਂ ਦਾ ਬਾਈਕਾਟ, ਕਾਲਜਾਂ ਦਾ ਬਾਈਕਾਟ ਕਰਕੇ ਅੰਗਰੇਜ਼ੀ ਹਕੂਮਤ ਦੇ ਖਿਲਾਫ ਜਿਹੜਾ ਵਿਰੋਧ ਆ ਉਹ ਆਪਣਾ ਦਰਜ ਕਰਾਉਣ ਲਈ ਕਲਾਸਾਂ ਛੱਡ ਕੇ ਆਉਣਾ ਚਾਹੀਦਾ ਹੈ।
ਹੂੰ
ਮਤਲਬ ਅੱਜ ਪੰਜਾਬ ਯੂਨੀਵਰਸਿਟੀ ਦੀ ਐਗਜ਼ਿਸਟੈਂਸ ਦਾ ਸਵਾਲ ਹੈ ਕਿ ਪੰਜਾਬ ਯੂਨੀਵਰਸਿਟੀ ਦੀ ਪਾਰਲੀਮੈਂਟ ਨੂੰ ਭੰਗ ਕਰ ਦਿੱਤਾ, ਇਹਦੇ ਬੇਸਿਕ ਐਸੈਂਸ ਨੂੰ ਖਤਮ ਕਰ ਦਿੱਤਾ ਗਿਆ ਤੇ ਕਲਾਸਾਂ, ਐਗਜ਼ਾਮੀਨੇਸ਼ਨ ਉਹਦੇ ਵਿੱਚ ਸੈਕੰਡਰੀ ਚੀਜ਼ ਹੈ ਕਿ ਅਗਰ ਯੂਨੀਵਰਸਿਟੀ ਹੀ ਨਾ ਬਚੀ, ਅਗਰ ਯੂਨੀਵਰਸਿਟੀ ਹੀ ਪ੍ਰਾਈਵੇਟ ਹੋ ਗਈ, ਅਗਰ ਯੂਨੀਵਰਸਿਟੀ ਹੀ ਸੈਂਟਰਲਾਈਜ਼ਡ ਹੋ ਗਈ, ਤਾਂ ਸਾਡੀ ਮਤਲਬ ਐਗਜ਼ਾਮ ਦੇ ਕੇ ਕੀ ਕਰਾਂਗੇ?
ਹੂੰ ਹੂੰ
ਅਗਰ ਇੱਥੇ ਗਿਆਰਾਂ ਸੌ ਪਰਸੈਂਟ ਫੀਸਾਂ ਵੱਧਦੀਆਂ ਨੇ ਤਾਂ ਇੱਕ ਯੂਨੀਵਰਸਿਟੀ ਤੋਂ ਇੱਕ ਬਹੁਤ ਵੱਡਾ ਸੈਕਸ਼ਨ ਬਾਹਰ ਹੋ ਜਾਏਗਾ, ਤਾਂ ਉਹ ਐਗਜ਼ਾਮ ਦੇਣ ਦੇ ਪ੍ਰੋਸੈਸ ਦੇ ਵਿੱਚ ਵੀ ਨਹੀਂ ਆਏਗਾ।
ਹੂੰ ਹੂੰ
ਤਾਂ ਇਹ ਇੱਕ ਵੱਡਾ ਸਵਾਲ ਆ। ਤੇ ਉਹ ਦੂਜੀ ਗੱਲ ਜਿਹੜੀ ਇਹ ਹੈ ਕਿ ਜਿਹੜੀ ਪੰਜਾਬ ਹਰਿਆਣਾ high court ਦੇ ਚੀਫ ਜਸਟਿਸ ਨੇ ਜਿਹੜੀ ਗੱਲ ਕੀਤੀ ਆ, ਤੇ ਉਹ ਵੀ ਕੋਈ ਜ਼ਿਆਦਾ ਸਹੀ ਗੱਲ ਨਹੀਂ ਹੈਗੀ, ਕਿਉਂਕਿ ਗੌਰਮੈਂਟ ਦੇ ਤਿੰਨ ਅੰਗ ਹੁੰਦੇ ਨੇ, ਇੱਕ ਲੈਜਿਸਲੇਟਿਵ ਅੰਗ ਹੁੰਦਾ, ਦੂਜਾ ਐਗਜ਼ੈਕਟਿਵ ਹੁੰਦਾ ਤੇ ਤੀਜਾ ਜੁਡੀਸ਼ਰੀ ਹੁੰਦਾ।
ਬਿਲਕੁਲ। ਹੂੰ ਹੂੰ ਹੂੰ
ਜੁਡੀਸ਼ਰੀ ਦਾ ਕੰਮ ਲਾਅ ਬਣਾਉਣਾ ਨਹੀਂ ਹੁੰਦਾ। ਜੁਡੀਸ਼ਰੀ ਦਾ ਕੰਮ ਸਿਰਫ ਇੱਕ ਹੁੰਦਾ ਕਿ ਉਹਨੇ ਲਾਅ ਦੇਖਣਾ ਕਿ ਜਿਹੜਾ ਲਾਅ ਉਹਦੇ ਉਹਦੇ ਸਾਹਮਣੇ ਕੇਸ ਪੁੱਟ ਫਾਰਵਰਡ ਕੀਤਾ, ਉਹਦੀ ਲੀਗੈਲਿਟੀ ਦੇਖਣੀ ਆ, ਨਾ ਕਿ ਪੋਲੀਟੀਕਲ ਸਟੇਟਮੈਂਟਾਂ ਪਾਸ ਕਰਨੀਆਂ। ਤਾਂ ਅਗਰ ਜਿਹੜੀ ਇਹ high court ਦੇ ਜੱਜ ਸਾਹਿਬਾਨ ਨੇ ਜਿਹੜੀ ਇਹ ਗੱਲ ਕੀਤੀ ਹੈ, ਬਿਲਕੁਲ ਆਪਣੇ ਦਾਇਰੇ ਤੋਂ ਬਾਹਰ ਜਾ ਕੇ ਗੱਲ ਕੀਤੀ ਆ।
ਹੂੰ ਹੂੰ
ਬੇਸਿਕਲੀ ਉਹ ਕਨਸਟੀਟਿਊਸ਼ਨ ਦੀ ਵਾਇਓਲੇਸ਼ਨ ਕਰ ਰਹੇ ਨੇ।
ਹੂੰ
ਕਨਸਟੀਟਿਊਸ਼ਨ ਸਾਨੂੰ ਫੰਡਾਮੈਂਟਲ ਰਾਈਟ ਟੂ ਪ੍ਰੋਟੈਸਟ ਦੇ ਰਿਹਾ, ਕਨਸਟੀਟਿਊਸ਼ਨ ਸਾਨੂੰ ਰਾਈਟ ਟੂ, ਮਤਲਬ ਜੇ ਸਾਡੇ ਐਜੂਕੇਸ਼ਨ ਦੇ ਰਾਈਟ ਰਾਈਟ ਟੂ ਐਜੂਕੇਸ਼ਨ ਦੇ ਵਿੱਚ ਫੰਡਾਮੈਂਟਲ ਰਾਈਟ ਨਹੀਂ ਹੈਗਾ, ਉਹ ਕਾਹਦੀ ਐਜੂਕੇਸ਼ਨ ਹੈ? ਮਤਲਬ ਭਗਤ ਸਿੰਘ ਇਹ ਸਾਫ਼ ਗੱਲ ਕਰਦੇ ਨੇ ਕਿ ਜੇ ਸਾਡੀ ਐਜੂਕੇਸ਼ਨ ਸਾਡੇ ਲੋਕਾਂ ਦੀਆਂ ਸਮੱਸਿਆਵਾਂ ਨੂੰ ਜਾਂ ਸਾਡੀ ਡੈਮੋਕ੍ਰੇਸੀ ਨੂੰ ਜਾਂ ਸਾਡੇ ਮਜ਼ਦੂਰਾਂ, ਕਿਸਾਨਾਂ ਜਾਂ ਲੋਕਾਂ ਦੀ ਗੱਲ ਨਹੀਂ ਕਰਦਾ, ਤਾਂ ਉਹ ਐਜੂਕੇਸ਼ਨ ਨਿਕੰਮੀ ਆ।
ਹੂੰ
ਤਾਂ ਜਿਹੜੀ ਇਹ ਸਟੇਟਮੈਂਟ ਪਾਸ ਕੀਤੀਆਂ ਜਾ ਰਹੀਆਂ ਨੇ, ਵੈਸੇ ਵੀ ਸਾਨੂੰ ਅਸੀਂ ਸਟੂਡੈਂਟ ਜਾਂ ਪੰਜਾਬ ਯੂਨੀਵਰਸਿਟੀ ਬਚਾਓ ਮੋਰਚੇ ਵੱਲੋਂ ਕੋਈ high court ਨਹੀਂ ਗਿਆ ਹੈਗਾ, ਕੋਈ ਸੈਨੇਟਰ ਗਿਆ ਹੋਏਗਾ।
ਹੂੰ
ਸਾਨੂੰ ਪਹਿਲਾਂ ਹੀ high court ਤੋਂ ਜਾਂ ਸੁਪਰੀਮ ਕੋਰਟ ਤੋਂ ਬਹੁਤੀਆਂ ਉਮੀਦਾਂ ਨਹੀਂ ਹੈਗੀਆਂ ਨੇ। ਜਿਸ ਤਰੀਕੇ ਦੀਆਂ ਜਜਮੈਂਟਾਂ ਆ ਰਹੀਆਂ ਨੇ, ਪੋਲੀਟੀਕਲ ਜਜਮੈਂਟਸ ਆ ਰਹੀਆਂ ਨੇ, ਤਾਂ ਉਹ ਲਗਾਤਾਰ ਜੋ ਸਾਡੀ ਸੈਨੇਟ ਨੂੰ ਲੈ ਕੇ, ਸਾਡੇ ਪ੍ਰੋਟੈਸਟ ਨੂੰ ਲੈ ਕੇ, ਜਾਂ ਉਹ ਲਦਾਖ ਨੂੰ ਲੈ ਕੇ, ਚਾਹੇ ਉਹ ਜੰਮੂ ਐਂਡ ਕਸ਼ਮੀਰ ਦੀ ਧਾਰਾ ਤਿੰਨ ਸੌ ਸੱਤਰ ਤੋੜਨਾ ਹੋਵੇ, ਮਨੀਪੁਰ ਨੂੰ ਲੈ ਕੇ ਜਾਂ ਰਾਮ ਮੰਦਿਰ ਨੂੰ ਲੈ ਕੇ, ਜਿਸ ਤਰੀਕੇ ਦੀਆਂ ਪੋਲੀਟੀਕਲ ਸਟੇਟਮੈਂਟਾਂ ਆ ਰਹੀਆਂ ਨੇ, ਉਹ ਕੋਈ ਜ਼ਿਆਦਾ ਮਤਲਬ ਉਹਦੇ ਵਿੱਚ ਸਾਨੂੰ ਉਹ ਕੋਈ ਜ਼ਿਆਦਾ ਲੋਕ ਪੱਖੀ ਜਜਮੈਂਟਾਂ ਨਹੀਂ ਆ ਰਹੀਆਂ, ਉਹ politically motivated B J P R S S ਨਾਲ ਜੁੜੀਆਂ ਹੋਈਆਂ ਜਜਮੈਂਟਸ ਆ ਰਹੀਆਂ ਨੇ।
ਹੂੰ
ਤਾਂ ਅਸੀਂ ਜਦੋਂ ਕੋਰਟ ਕੋਲ ਗਏ ਨਹੀਂ, ਉਹ ਕਿਉਂ ਜਜਮੈਂਟਾਂ ਸਾਡੇ ਉੱਪਰ ਪਾਸ ਕਰ ਰਹੇ ਨੇ?
ਹੂੰ
ਮਤਲਬ ਸਾਡੀ ਸਾਡਾ ਸਾਡਾ ਇਹ ਇੱਕ ਫੰਡਾਮੈਂਟਲ ਰਾਈਟ ਹੈ, ਮਤਲਬ ਪ੍ਰੋਟੈਸਟ ਕਰਨਾ ਸਾਡਾ ਫੰਡਾਮੈਂਟਲ ਰਾਈਟ ਆ ਤੇ ਸਾਡੀ ਐਜੂਕੇਸ਼ਨ ਦਾ ਇਹ ਪਾਰਟ ਹੋਣਾ ਚਾਹੀਦਾ।
ਹੂੰ ਠੀਕ ਹੈ।
ਤਾਂ ਇਹ ਇਸ ਤਰੀਕੇ ਦੀ ਜਿਹੜੀ ਆ ਰਹੀ ਹੈ, ਸਹੀ ਅਪਰੋਚ ਨਹੀਂ ਹੈਗੀ।
ਹੂੰ ਜਿਸ ਤਰੀਕੇ ਦੇ ਨਾਲ ਸੰਦੀਪ ਜੀ ਵਿਦਿਆਰਥੀਆਂ ਦੇ ਵੱਲੋਂ ਪ੍ਰਦਰਸ਼ਨ ਜਾਰੀ ਹੈ, ਹਾਲਾਂਕਿ ਦਸ ਨਵੰਬਰ ਦੇ ਪ੍ਰਦਰਸ਼ਨ ਨੂੰ ਤਾਂ ਹਰ ਕੋਈ ਜਾਣਦਾ ਹੈ, ਜਿਸ ਤਰੀਕੇ ਦੇ ਨਾਲ ਪ੍ਰਦਰਸ਼ਨ ਹੋਇਆ, ਹਾਲਾਂਕਿ ਜਿਨ੍ਹਾਂ ਦੇ ਕੋਲ ਪਛਾਣ ਪੱਤਰ ਸੀ ਉਹਨਾਂ ਨੂੰ ਹੀ ਯੂਨੀਵਰਸਿਟੀ ਦੇ ਵਿੱਚ ਦਾਖਲੇ ਦੇਣ ਦੀ ਗੱਲ ਕਹੀ ਗਈ ਸੀ, ਪਰ ਬਹੁਤ ਸਾਰੇ ਵਿਦਿਆਰਥੀਆਂ ਨੇ ਇਸ ਦੌਰਾਨ ਸੰਘਰਸ਼ ਦੇ ਵਿੱਚ ਇਹ ਵੀ ਕਿਹਾ ਕਿ ਉਹਨਾਂ ਦੇ ਕੋਲ ਪਛਾਣ ਪੱਤਰ ਹੋਣ ਦੇ ਬਾਵਜੂਦ ਉਹਨਾਂ ਨੂੰ ਯੂਨੀਵਰਸਿਟੀ ਦੇ ਵਿੱਚ ਦਾਖਲ ਨਹੀਂ ਹੋਣ ਦਿੱਤਾ ਗਿਆ, ਕੰਟੀਨਾਂ ਬੰਦ ਕਰ ਦਿੱਤੀਆਂ ਗਈਆਂ ਤਾਂ ਕਿ ਵਿਦਿਆਰਥੀਆਂ ਨੂੰ ਮੁਸ਼ਕਲਾਂ ਆਵੇ। ਹਾਲਾਂਕਿ ਇਸ ਪ੍ਰਦਰਸ਼ਨ ਤੋਂ ਬਾਅਦ ਵਿੱਚ ਜਿਸ ਤਰੀਕੇ ਦੇ ਨਾਲ ਉਹਨਾਂ ਨੇ ਪ੍ਰੀਖਿਆਵਾਂ ਦੇ ਬਾਈਕਾਟ ਦੀ ਗੱਲ ਕਹੀ, ਉਹਨਾਂ ਨੇ ਇਹ ਵੀ ਗੱਲ ਕਹੀ ਕਿ ਆਉਣ ਵਾਲੇ ਸਮੇਂ ਦੇ ਵਿੱਚ ਪ੍ਰਦਰਸ਼ਨ ਹੋਰ ਵੀ ਜ਼ਿਆਦਾ ਤੇਜ਼ ਹੋਏਗਾ ਜੇਕਰ ਸੈਨੇਟ ਚੋਣਾਂ ਦੇ ਸ਼ਡਿਊਲ ਨੂੰ ਜਾਰੀ ਨਾ ਕੀਤਾ ਗਿਆ।
ਹਾਂ, ਬਿਲਕੁਲ ਬਿਲਕੁਲ ਬਿਲਕੁਲ, ਕਿਉਂਕਿ ਇਹਦੇ ਵਿੱਚ ਅਸੀਂ ਪੰਜਾਬ ਯੂਨੀਵਰਸਿਟੀ ਬਚਾਓ ਮੋਰਚੇ ਵੱਲੋਂ ਇਹ ਗੱਲ ਸਾਫ਼ ਕੀਤੀ ਆ, ਮਤਲਬ ਪਹਿਲੇ ਦਿਨ ਤੋਂ ਸਾਡੀ ਗੱਲ ਕਲੀਅਰ ਆ ਕਿ ਅਗਰ ਪੰਜਾਬ ਯੂਨੀਵਰਸਿਟੀ ਦਾ ਪ੍ਰਸ਼ਾਸਨ ਜਾਂ central government B J P R S S ਦੀ ਇਹ ਚਾਹੁੰਦੀ ਆ ਕਿ ਸੈਨੇਟ ਤੋਂ ਬਿਨਾਂ ਯੂਨੀਵਰਸਿਟੀ ਫੰਕਸ਼ਨ ਕਰੇ, ਇਹ ਸਾਨੂੰ ਮਨਜ਼ੂਰ ਨਹੀਂ ਹੈਗਾ।
ਹੂੰ ਹੂੰ
ਅਗਰ ਸੈਨੇਟ ਦੇ ਇਲੈਕਸ਼ਨ ਦਾ ਸ਼ਡਿਊਲ ਜਾਰੀ ਨਹੀਂ ਕੀਤਾ ਜਾਂਦਾ, ਇਹ ਯੂਨੀਵਰਸਿਟੀ ਦੀ ਪ੍ਰੋਪਰ ਜਿਹੜੀ ਫੰਕਸ਼ਨਿੰਗ ਆ ਉਹ ਅਸੀਂ ਨਹੀਂ ਹੋਣ ਦੇਵਾਂਗੇ। ਤੇ ਜਿਹੜੇ ਐਗਜ਼ਾਮੀਨੇਸ਼ਨ ਦੀ ਬਾਈਕਾਟ ਦੀ ਕਾਲ ਆ, ਉਸੇ ਕੜੀ ਦਾ ਹਿੱਸਾ ਹੈ ਕਿ ਜੇ ਸਾਡੀ ਸੈਨੇਟ ਹੀ ਐਗਜ਼ਿਸਟ ਨਹੀਂ ਕਰਦੀ ਤਾਂ ਯੂਨੀਵਰਸਿਟੀ ਫੰਕਸ਼ਨ ਕਿਵੇਂ ਕਰ ਰਹੀ ਆ?
ਹੂੰ ਹੂੰ
ਜਿਹੜੀ ਜਿਹੜੇ ਸਾਰੇ ਵੀ ਆਰਡਰ ਜਾਰੀ ਕੀਤੇ ਜਾ, ਚਾਹੇ ਉਹ ਐਫੀਡੇਵਿਟ ਦਾ ਮਸਲਾ ਹੈ, ਚਾਹੇ ਉਹ ਸੈਨੇਟ ਦਾ ਮਸਲਾ, ਇਹ ਸਾਰੇ ਮਸਲੇ ਇਲੀਗਲ ਤੇ ਅਨਕਨਸਟੀਟਿਊਸ਼ਨਲ ਨੇ।
ਹੂੰ ਹੂੰ
ਮਤਲਬ ਜਿਹੜੀ ਹਾਈਐਸਟ ਡਿਸੀਜਨ ਮੇਕਿੰਗ ਪਾਵਰ ਆ ਉਹ ਪੰਜਾਬ ਯੂਨੀਵਰਸਿਟੀ ਦੀ ਪਾਰਲੀਮੈਂਟ ਯਾਨੀ ਕਿ ਸੈਨੇਟ ਹੈ। ਸੈਨੇਟ ਨੂੰ ਸਾਈਡ ਕਰਕੇ, ਸੈਨੇਟ ਨੂੰ ਤੋੜ ਕੇ, ਉਹਨੂੰ ਹਾਈਜੈਕ ਕਰਕੇ ਵਾਈਸ ਚਾਂਸਲਰ ਫੈਸਲੇ ਲੈ ਰਹੀ ਹੈ ਤੇ ਵਾਈਸ ਚਾਂਸਲਰ ਇੱਕ ਪੋਲੀਟੀਕਲ ਪੋਸਟ ਬਣ ਚੁੱਕੀ ਹੈ ਜਿਹੜੀ ਕਿ ਬੀਜੇਪੀ ਆਰਐਸਐਸ ਦੇ ਇਸ਼ਾਰਿਆਂ ਤੇ ਚੱਲ ਰਹੀ ਆ।
ਹੂੰ ਹੂੰ
ਤਾਂ ਇਹ ਫੰਕਸ਼ਨਿੰਗ ਇਸ ਤਰੀਕੇ ਨਾਲ ਨਹੀਂ ਹੁੰਦੀ ਕਿ ਤੁਸੀਂ ਇਲੀਗਲ ਤਰੀਕੇ ਨਾਲ ਹਰ ਇੰਸਟੀਟਿਊਸ਼ਨ ਦੇ ਉੱਪਰ ਕਬਜ਼ਾ ਕਰ ਲਓ, ਚਾਹੇ ਤੁਸੀਂ ਇਲੈਕਸ਼ਨ ਕਮਿਸ਼ਨ ਦੀ ਗੱਲ ਕਰ ਲਓ, ਉਹਦੇ ਉੱਪਰ ਕਬਜ਼ਾ ਕਰ ਲਿਆ, ਹੋਰ ਜਿੰਨੇ ਵੀ ਕਨਸਟੀਟਿਊਸ਼ਨਲ ਇੰਸਟੀਟਿਊਸ਼ਨਸ ਨੇ ਦੇਸ਼ ਦੇ ਉਹਦੇ ਉੱਪਰ ਕਬਜ਼ਾ ਕਰ ਲਿਆ। ਇਹ ਦੇਸ਼ ਦੇ ਸਾਰੇ ਇੰਸਟੀਟਿਊਸ਼ਨਸ ਨੂੰ, ਸਾਰੀਆਂ ਸਟੇਟ ਪਾਵਰ ਨੂੰ ਸੈਂਟਰਲਾਈਜ਼ ਕਰਨਾ ਚਾਹੁੰਦੇ ਨੇ। ਸੈਂਟਰਲਾਈਜ਼ਡ ਕਰਕੇ ਦੇਸ਼ ਦੀ ਸੰਪਤੀ ਨੂੰ, ਦੇਸ਼ ਦੀ ਐਜੂਕੇਸ਼ਨ ਨੂੰ ਪ੍ਰਾਈਵੇਟ ਹੱਥਾਂ ਦੇ ਵਿੱਚ ਸੌਂਪਣਾ ਚਾਹੁੰਦੇ ਨੇ। ਇਸੇ ਕਰਕੇ ਉਹਦਾ ਭਗਵਾਕਰਨ ਕਰਨਾ ਚਾਹੁੰਦੇ ਨੇ।
ਹੂੰ
ਇਸੇ ਕਰਕੇ ਇਹ ਸਾਡੇ ਐਜੂਕੇਸ਼ਨਲ ਜਿਹੜੇ ਇੰਸਟੀਚਿਊਟ ਨੇ ਉਹਨੂੰ ਡੀਪੋਲੀਟਿਸਾਈਜ਼ ਕਰਨਾ ਚਾਹੁੰਦੇ ਨੇ, ਤਾਂ ਕਿ ਚੰਡੀਗੜ੍ਹ ਦੀ ਜਿਹੜੀ ਜਗ੍ਹਾ ਹੈ, ਇਹ ਮਿੰਨੀ ਨਾਗਪੁਰ ਬਣਾਉਣਾ ਚਾਹੁੰਦੇ ਨੇ ਕਿ ਇਸ ਏਰੀਏ ਤੋਂ ਖੜ ਕੇ ਇਹ ਹਿਮਾਚਲ, ਪੰਜਾਬ ਤੇ ਹਰਿਆਣੇ ਦੀ ਰਾਜਨੀਤੀ ਨੂੰ ਨਾਗਪੁਰ ਵਰਗੀਆਂ ਇੰਸਟਰਕਸ਼ਨ ਜਾਰੀ ਕੀਤੀਆਂ ਜਾਣ। ਇਹ ਪੰਜਾਬ ਯੂਨੀਵਰਸਿਟੀ ਦੇ ਲੋਕ, ਪੰਜਾਬ ਯੂਨੀਵਰਸਿਟੀ ਦੇ ਸਟੇਕ ਹੋਲਡਰ ਬਿਲਕੁਲ ਨਹੀਂ ਚਾਹੁੰਦੇ ਹੈਗੇ।
ਸੰਦੀਪ ਜੀ, ਇੱਥੇ ਸਵਾਲ ਇਹ ਵੀ ਹੈ, ਜਿਸ ਤਰੀਕੇ ਦੇ ਨਾਲ ਤੁਸੀਂ ਕਿਹਾ ਹੈ ਕਿ ਜੇਕਰ ਅਸੀਂ ਸੰਘਰਸ਼ ਕਰ ਰਹੇ ਹਾਂ, ਇਹ ਸਾਡਾ ਫੰਡਾਮੈਂਟਲ ਰਾਈਟ ਹੈ ਤੇ ਅਸੀਂ ਸੰਘਰਸ਼ ਕਰਾਂਗੇ ਆਪਣੇ ਹੱਕਾਂ ਨੂੰ ਲੈ ਕੇ। ਬੇਸ਼ੱਕ ਵਿਦਿਆਰਥੀਆਂ ਦੇ ਵੱਲੋਂ ਜਦੋਂ ਪ੍ਰਦਰਸ਼ਨ ਕੀਤਾ ਗਿਆ, ਬਹੁਤ ਸਾਰੀਆਂ ਮੰਗਾਂ ਤੇ ਉਹਨਾਂ ਨੇ ਮਨਾ ਲਈਆਂ ਇਹ ਸੈਨੇਟ ਦੀ ਬਹਾਲੀ ਨੂੰ ਲੈ ਕੇ, ਕਿ ਜਿਸ ਤਰੀਕੇ ਦੇ ਨਾਲ ਨੋਟੀਫਿਕੇਸ਼ਨ ਸਾਹਮਣੇ ਆਏ ਨੇ। ਹਾਲਾਂਕਿ ਵਿਦਿਆਰਥੀ ਹੁਣ ਤਰੀਕਾਂ ਦੇ ਐਲਾਨ ਤੇ ਅੜੇ ਹੋਏ ਨੇ ਕਿ ਤਰੀਕਾਂ ਦਾ ਐਲਾਨ ਹੋ ਜਾਵੇ, ਸ਼ਡਿਊਲ ਜਾਰੀ ਹੋ ਜਾਵੇ। ਉਧਰ ਦੂਸਰੇ ਪਾਸੇ ਪੰਜਾਬ ਹਰਿਆਣਾ high court ਦੇ ਵਿੱਚ ਜਿਹੜੀ ਪਟੀਸ਼ਨ ਪਾਈ ਗਈ, ਉਹ ਰੱਦ ਕਰਦਿਆਂ ਹੋਇਆਂ high court ਨੇ ਇਹ ਗੱਲ ਕਹੀ ਹੈ ਕਿ ਵਿਦਿਆਰਥੀਆਂ ਦਾ ਉਦੇਸ਼ ਸਿੱਖਿਆ ਹਾਸਲ ਕਰਨਾ ਹੈ, ਚੋਣਾਂ ਨਹੀਂ। ਕਿਤੇ ਨਾ ਕਿਤੇ ਉਹਨਾਂ ਨੇ ਇਹ ਗੱਲ ਕਹੀ ਹੈ ਕਿ ਵਿਦਿਆਰਥੀਆਂ ਦਾ ਜਿਹੜਾ ਮੁੱਖ ਮਕਸਦ ਹੈ ਉਹ ਪੜ੍ਹਾਈ ਹੋਣਾ ਚਾਹੀਦਾ, ਉਹ ਉਹਨਾਂ ਨੂੰ ਕਰਨੀ ਚਾਹੀਦੀ ਹੈ ਤੇ ਇਹ ਜਿਹੜਾ ਸੰਘਰਸ਼ ਕਰਨਾ ਇਹ ਵਿਦਿਆਰਥੀਆਂ ਦਾ ਇਹ ਕੰਮ ਨਹੀਂ ਹੈਗਾ। ਇਹਨਾਂ ਚੀਜ਼ਾਂ ਨੂੰ ਤੁਸੀਂ ਕਿਵੇਂ ਦੇਖਦੇ ਹੋ ਕਿ ਜਿਸ ਤਰੀਕੇ ਦੇ ਨਾਲ ਹੁਣ ਪੰਜਾਬ ਹਰਿਆਣਾ high court ਨੇ ਵੀ ਵਿਦਿਆਰਥੀਆਂ ਨੂੰ ਝਾੜ ਪਾਈ ਹੈ, ਦੂਸਰੇ ਪਾਸੇ ਲੰਬੇ ਸਮੇਂ ਤੋਂ ਵਿਦਿਆਰਥੀ ਹੁਣ ਸੰਘਰਸ਼ ਉੱਤੇ ਬੈਠੇ ਹੋਏ ਨੇ, ਕਿਤੇ ਨਾ ਕਿਤੇ ਇੱਕ ਸਮੇਂ ਦੀ ਬਰਬਾਦੀ ਹੈ, ਸਿੱਖਿਆ ਦੀ ਬਰਬਾਦੀ ਹੈ। ਹਾਲਾਂਕਿ ਉਹ ਜਿਹੜੀ ਹੱਕੀ ਮੰਗਾਂ ਨੂੰ ਲੈ ਕੇ ਬੈਠੇ ਨੇ, ਕਾਫੀ ਹੱਦ ਤੱਕ ਉਹਨਾਂ ਤੇ ਪ੍ਰਵਾਨਗੀ ਵੀ ਬਣ ਗਈ ਹੈ, ਨੋਟੀਫਿਕੇਸ਼ਨ ਜਾਰੀ ਕੀਤੇ ਗਏ ਨੇ, ਪਰ ਫਿਰ ਵੀ ਚੋਣਾਂ ਦੇ ਐਲਾਨ ਉੱਤੇ ਵਿਦਿਆਰਥੀ ਅੜੇ ਹੋਏ ਨੇ ਤੇ ਵੀਸੀ ਨੇ ਭਰੋਸਾ ਵੀ ਦਿੱਤਾ ਹੈ ਤੇ ਉਹ ਲਿਖਤੀ ਚਾਹੁੰਦੇ ਨੇ।
ਮਤਲਬ ਤੁਸੀਂ ਦੇਖੋ, ਪੂਰੇ ਦੇਸ਼ ਦੇ ਵਿੱਚ ਜੋ ਮੋਦੀ ਸਰਕਾਰ ਕਰ ਰਹੀ ਹੈ, ਇੰਸਟੀਟਿਊਸ਼ਨਸ ਦੇ ਉੱਪਰ ਕਬਜ਼ਾ ਕਰ ਰਹੀ ਹੈ, ਇੰਸਟੀਟਿਊਸ਼ਨਲ ਕੈਪਚਰਿੰਗ ਹੋ ਰਹੀ ਹੈ, ਚਾਹੇ ਉਹ ਵੋਟ ਚੋਰੀ ਦੇ ਮਾਧਿਅਮ ਰਾਹੀਂ ਹੋਵੇ, ਚਾਹੇ ਉਹ ਇਲੈਕਸ਼ਨ ਕਮਿਸ਼ਨ ਦੇ ਉੱਪਰ ਕਬਜ਼ਾ ਕਰਨਾ ਹੋਵੇ, ਚਾਹੇ ਉਹ ਸੈਨੇਟ ਨੂੰ ਤੋੜਨਾ ਹੋਵੇ, ਚਾਹੇ ਉਹ ਲਦਾਖ ਦੀ ਜਿਹੜੀ ਕੌਂਸਲ ਆ ਉਹਨੂੰ ਭੰਗ ਕਰਨਾ ਹੋਵੇ, ਚਾਹੇ ਮਨੀਪੁਰ ਦੇ ਵਿੱਚ ਦੋ ਸਾਲ ਤੋਂ ਲਗਾਤਾਰ ਟੈਨਸ਼ਨ ਕ੍ਰੀਏਟ ਕਰਨਾ ਹੋਵੇ, ਚਾਹੇ ਉਹ ਸਾਊਥ ਦੇ ਜਿਹੜੇ ਸਟੇਟਸ ਨੇ ਜਾਂ ਪੂਰੇ ਦੇਸ਼ ਸਟੇਟਸ ਨੇ ਉਹਨਾਂ ਦੇ ਰਾਈਟ ਖੋਹਣ ਦਾ ਮਸਲਾ ਹੋਵੇ, ਫੈਡਰਲ ਰਾਈਟ ਦਾ ਮਸਲਾ ਹੋਵੇ, ਤਾਂ ਲਗਾਤਾਰ ਜੋ ਡਿਸੀਜਨ ਆ ਰਹੇ ਨੇ ਉਹ ਕੈਪਚਰਿੰਗ ਕੀਤੀ ਜਾ ਰਹੀ ਆ।
ਹੂੰ ਹੂੰ ਹੂੰ
ਮਤਲਬ ਪੰਜਾਬ ਯੂਨੀਵਰਸਿਟੀ ਦੇ ਵਿੱਚ ਜੋ ਮੋਦੀ ਸਰਕਾਰ, ਮਤਲਬ ਜੋ ਬੀਜੇਪੀ ਆਰਐਸਐਸ ਨੇ ਆਰਡਰ ਕੱਢਿਆ ਵੀ ਸਾਨੂੰ ਸੈਨੇਟ ਦੀ ਡੇਟ ਚਾਹੀਦੀ ਆ ਕਿ ਇਲੈਕਸ਼ਨ ਦੀ ਡੇਟ ਜਾਰੀ ਕੀਤੀ ਜਾਵੇ, ਕਿਉਂਕਿ ਸਾਨੂੰ ਬੀਜੇਪੀ ਆਰਐਸਐਸ ਦੇ ਉੱਪਰ, ਮੋਦੀ ਦੇ ਉੱਪਰ ਤੇ ਇਹਨਾਂ ਦੇ ਜਿਹੜੇ ਪਿਆਦੇ ਨੇ ਪੰਜਾਬ ਯੂਨੀਵਰਸਿਟੀ ਦੇ ਉੱਪਰ, ਉਹਨਾਂ ਪਰ ਬਿਲਕੁਲ ਭਰੋਸਾ ਨਹੀਂ।
ਹੂੰ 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 ਹੂੰ
ਇਹ ਇਹੋ ਜਿਹੇ ਬੰਦੇ ਨੇ ਜਿਹੜੇ ਆਪਣੀ ਗੱਲ ਲਿਖਤੀ ਦੇ ਰੂਪ ਦੇ ਵਿੱਚ ਕਹਿ ਕੇ ਵੀ ਮੁੱਕਰ ਜਾਂਦੇ ਨੇ। ਇਹਦੀ ਇੱਕ ਫੰਡਾਮੈਂਟਲ ਪ੍ਰਾਈਮ ਐਗਜ਼ਾਮਪਲ ਆ ਕਿ ਪੰਜਾਬ ਯੂਨੀਵਰਸਿਟੀ ਦੇ ਵਿੱਚ ਕਨਸਟੀਟਿਊਸ਼ਨ ਦੀਆਂ ਸਿੱਧੀਆਂ ਧੱਜੀਆਂ ਉਡਾ ਕੇ ਰਿਕਰੂਟਮੈਂਟ ਕੀਤੀ ਜਾ ਰਹੀ ਹੈ, ਜਿਹਦੇ ਵਿੱਚ ਓਬੀਸੀ ਰਿਜ਼ਰਵੇਸ਼ਨ ਜ਼ੀਰੋ ਪਰਸੈਂਟ ਹੈ।
ਹੂੰ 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 ਹੂੰ
ਮਤਲਬ ਕਨਸਟੀਟਿਊਸ਼ਨ ਦੇ ਵਿੱਚ ਲਿਖਿਆ ਹੋਇਆ ਹੈ ਕਿ ਜ਼ੀਰੋ ਪਰਸੈਂਟ ਤੁਸੀਂ ਨਹੀਂ ਦੇ ਸਕਦੇ, ਤਾਂ ਇਹ ਪਰ ਜ਼ੀਰੋ ਪਰਸੈਂਟ ਦੇ ਨਾਲ ਉਹਨੂੰ ਲਾਗੂ ਕਰ ਰਹੇ ਨੇ।
ਹੂੰ
ਅਸੀਂ ਐਸਐਫਐਸ ਵੱਲੋਂ ਪ੍ਰੋਟੈਸਟ ਕੀਤਾ ਛਪੰਜਾ ਦਿਨ, ਰਜਿਸਟਰਾਰ ਨੇ ਸਾਨੂੰ ਲਿਖ ਕੇ ਦਿੱਤਾ ਕਿ ਸਤਾਈ ਪਰਸੈਂਟ ਟੋਟਲ ਓਬੀਸੀ ਰਿਜ਼ਰਵੇਸ਼ਨ ਹੋਏਗੀ, ਬਾਰਾਂ ਪਰਸੈਂਟ ਉਹਦੇ ਵਿੱਚ ਪੰਜਾਬ ਦੀ ਰਿਜ਼ਰਵੇਸ਼ਨ ਹੋਏਗੀ, ਲਿਖਤੀ ਦੇ ਕੇ ਮੁੱਕਰ ਗਏ।
ਹੂੰ
ਇਸੇ ਕਰਕੇ ਸਾਡੀ ਸਾਨੂੰ ਵਿਸ਼ਵਾਸ ਨਹੀਂ ਹੈਗਾ ਇਹਨਾਂ ਲੋਕਾਂ ਤੇ, ਲਿਖਤੀ ਦੇ ਕੇ ਮੁੱਕਰ ਜਾਂਦੇ ਨੇ, ਤਾਂ ਅਸੀਂ ਕਿਹੜੀ ਗੱਲ ਤੇ ਉੱਠੀਏ ਕਿ ਸੈਨੇਟ ਦੇ ਇਲੈਕਸ਼ਨ ਹੋ ਜਾਣਗੇ? ਪਿਛਲੇ ਇੱਕ ਸਾਲ ਤੋਂ ਸਾਨੂੰ ਟਰਕਾ ਰਹੇ ਨੇ। ਅਗਰ ਇਹ ਐਡਾ ਵੱਡਾ ਇਤਿਹਾਸਕ ਪ੍ਰੋਟੈਸਟ ਲੋਕ ਘੋਲ ਨਾ ਹੁੰਦਾ ਤਾਂ ਇਹਨਾਂ ਨੇ ਵਾਪਸ ਵੀ ਨਹੀਂ ਲੈਣਾ ਸੀਗਾ। ਤਾਂ ਜਿਵੇਂ ਕਿਸਾਨੀ ਅੰਦੋਲਨ ਦੇ ਦੌਰਾਨ ਕਿਸਾਨੀ ਅੰਦੋਲਨ ਸਾਲ ਸਾਲ ਚੱਲਿਆ, ਉਹਨਾਂ ਦੇ ਉੱਪਰ ਕੋਰਟ ਨੇ ਵੀ ਕਿਹਾ ਕਿ ਤੁਸੀਂ ਇੱਥੋਂ ਉੱਠ ਜਾਓ, ਲੇਕਿਨ ਲੋਕ ਆਪਣੇ ਹੱਕ ਮੰਗਾਂ ਨੂੰ ਲੈ ਕੇ, ਕਿਸਾਨੀ ਅੰਦੋਲਨ ਨੂੰ ਲੈ ਕੇ ਕਾਲੇ ਕਾਨੂੰਨ ਰੱਦ ਕਰਾ ਕੇ ਉੱਠੇ।
ਹੂੰ ਹੂੰ ਜੀ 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 ਹੂੰ ਹੂੰ
ਇਸੇ ਤਰੀਕੇ ਦੇ ਨਾਲ ਸੈਨੇਟ ਦਾ ਜਿਹੜਾ ਘੋਲ ਆ, ਇਹ ਪੂਰੇ ਪੰਜਾਬ ਦਾ, ਹਰਿਆਣੇ ਦਾ, ਪੰਜਾਬ ਯੂਨੀਵਰਸਿਟੀ ਦੇ ਸਟੇਕ ਹੋਲਡਰ ਦਾ ਇੱਕ ਵੱਡਾ ਘੋਲ, ਲੋਕ ਘੋਲ ਬਣ ਚੁੱਕਿਆ।
ਹੂੰ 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 ਹੂੰ
ਇਹ ਅੰਦੋਲਨ ਉਦੋਂ ਹੀ ਖਤਮ ਹੋਏਗਾ ਜਦੋਂ ਸਾਡਾ ਜਿਹੜਾ ਡਿਮਾਂਡ ਚਾਰਟਰ ਹੈ, ਖਾਸ ਕਰਕੇ ਜਿਹਦੇ ਵਿੱਚ ਇਹ ਆ ਕਿ ਸੈਨੇਟ ਦੀ ਇਲੈਕਸ਼ਨ ਦਾ ਸ਼ਡਿਊਲ ਜਾਰੀ ਕਰ ਦਿੱਤਾ ਜਾਵੇ, ਉਹ ਜਾਰੀ ਹੋਏਗਾ, ਅਸੀਂ ਉੱਠਾਂਗੇ।
ਹੂੰ ਹੂੰ
ਦੂਜਾ ਮਸਲਾ ਜਿਹੜਾ ਆਪਾਂ ਪਹਿਲਾਂ ਵੀ ਗੱਲ ਕੀਤੀ ਹੈ ਕਿ high court ਟਿੱਪਣੀ ਕਰ ਰਿਹਾ, high court ਦੇ ਇਹਦੇ ਵਿੱਚ ਸਾਨੂੰ ਸੋਚਣਾ ਪਏਗਾ ਕਿ high court ਦੇ ਵਿੱਚ ਵੀ ਕਨਫਲਿਕਟ ਆਫ ਇੰਟਰਸਟ ਹੈ।
ਹੂੰ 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 ਹੂੰ
ਜਿਹੜੀ ਸੈਨੇਟ ਹੈ, ਸੈਨੇਟ ਦੇ ਵਿੱਚ ਐਕਸ ਆਫੀਸ਼ੀਓ ਮੈਂਬਰਸ ਹੈਗੇ ਨੇ high court ਦੇ। Chief Justice of India high court the, Panjab university the senate the X ਆਫੀਸ਼ੀਓ member ਹੈ, ਤਾਂ ਉਹ ਕਨਫਲਿਕਟ ਆਫ ਇੰਟਰਸਟ ਵੀ ਸਾਨੂੰ ਐਗਜ਼ਿਸਟ ਕਰਦਾ।
ਹੂੰ
ਦੂਜਾ ਮਸਲਾ, ਸਾਡੇ right to protest fundamental right ਹੈ, ਸਾਡਾ ਫੰਡਾਮੈਂਟਲ ਰਾਈਟ ਪ੍ਰਭਾਵਿਤ ਕਰਕੇ ਐਜੂਕੇਸ਼ਨ ਕਿਹੜੀ, ਕਿਸ ਤਰੀਕੇ ਦੀ ਐਜੂਕੇਸ਼ਨ, ਕੀ ਅਸੀਂ ਸੰਘੀ ਐਜੂਕੇਸ਼ਨ ਲਈਏ, ਕੀ ਅਸੀਂ ਓਬੀਡੀਐਂਟ ਸਿਟੀਜ਼ਨ ਬਣੀਏ, ਇਹ ਜੋ ਵੀ ਕਹਿਣ ਉਹ ਮੰਨ ਲਈਏ, ਇਹ ਐਜੂਕੇਸ਼ਨ ਪਾਲਿਸੀ ਲਾਗੂ ਕਰਨਗੇ ਉਹਨੂੰ ਮੰਨ ਲਈਏ।
ਹੂੰ ਹੂੰ ਹੂੰ
ਹੁਣ ਐਜੂਕੇਸ਼ਨ ਪਾਲਿਸੀ ਤਾਂ ਇਹ ਕਹਿੰਦੀ ਹੈ ਕਿ ਸਾਰੀਆਂ ਤੁਹਾਡੀਆਂ ਫੀਸਾਂ ਨੇ ਉਹ ਵਧਣਗੀਆਂ, ਯੂਨੀਵਰਸਿਟੀ ਸੈਂਟਰਲ ਗਵਰਨਮੈਂਟ ਕੋਈ ਫੰਡ ਨਹੀਂ ਦੇਵੇਗੀ, ਲੋਨ ਦੇਗੀ, ਤਾਂ ਅਸੀਂ ਇਹ ਸਾਡੀ ਐਜੂਕੇਸ਼ਨ ਹੋਏਗੀ ਕਿ ਜਿਹਦੇ ਕੋਲ ਪੈਸਾ ਉਹ ਐਜੂਕੇਸ਼ਨ ਲੈ ਸਕਦਾ, ਜਿਹਦੇ ਕੋਲ ਪੈਸਾ ਨਹੀਂ ਹੈਗਾ ਉਹ ਨਹੀਂ ਲਏਗਾ।
ਹੂੰ ਹੂੰ
ਤਾਂ ਇਹ ਇੱਕ ਮਤਲਬ ਸੋਚ ਵਿਚਾਰ ਕਰਨੀ ਚਾਹੀਦੀ ਹੈ ਕਿ ਐਜੂਕੇਸ਼ਨ ਦੇ ਨਾਲ ਇੱਕ ਵੈਲ ਆਰਟੀਕੂਲੇਟਡ ਜੱਜਮੈਂਟ ਆਉਣੀ ਚਾਹੀਦੀ ਹੈ, ਨਾ ਕਿ ਸਾਨੂੰ ਸਾਡੇ ਫੰਡਾਮੈਂਟਲ ਰਾਈਟ ਉਹਨੂੰ ਕੰਪੈਰੀਜ਼ਨ ਦੇ ਵਿੱਚ, ਉਹਨੂੰ ਆਪੋਜ਼ਿਟ ਦੇ ਵਿੱਚ ਜ਼ਰੂਰ ਦੇਖਣ ਦੀ ਜ਼ਰੂਰਤ ਨਹੀਂ ਹੈਗੀ।
ਹੂੰ ਸੰਦੀਪ ਜੀ, ਇਹ ਵੀ ਸਵਾਲ ਹੈ, ਜਿਸ ਤਰੀਕੇ ਦੇ ਨਾਲ ਹੁਣੇ ਹੁਣੇ ਤੁਸੀਂ ਕਿਹਾ ਕਿ ਇਹ ਤਾਂ ਲਿਖਤੀ ਦੇ ਕੇ ਵੀ ਮੁੱਕਰ ਜਾਂਦੇ ਨੇ, ਪਰ ਜਿਸ ਤਰੀਕੇ ਦੇ ਨਾਲ ਹੁਣ ਸ਼ਡਿਊਲ ਜਾਰੀ ਕਰਨ ਦੀ ਗੱਲ ਕਹੀ, ਵੀਸੀ ਨੂੰ ਲਿਖ ਕੇ ਦੇਣ ਦੀ ਵੀ ਗੱਲ ਕਹੀ ਕਿ ਚੋਣਾਂ ਹੋਣ ਗਈਆਂ, ਇਹ ਚੀਜ਼ਾਂ ਤੇ ਅੜੇ ਹੋਏ ਨੇ ਵਿਦਿਆਰਥੀ। ਕੀ ਲੱਗਦਾ ਹੈ, ਜੇ ਲਿਖਤੀ ਵੀ ਦੇ ਦਿੰਦੇ ਨੇ ਤਾਂ ਵੀ ਧਰਨਾ ਪ੍ਰਦਰਸ਼ਨ ਜਾਰੀ ਰਹੇਗਾ ਜਾਂ ਫਿਰ ਉੱਠ ਜਾ ਉੱਠ ਜਾਣਗੇ ਵਿਦਿਆਰਥੀ ਫਿਰ ਇਸ ਭਰੋਸੇ ਤੇ?
ਨਹੀਂ, ਜਦੋਂ ਸਾਡਾ ਸ਼ਡਿਊਲ ਜਾਰੀ ਹੋ ਗਿਆ ਉਦੋਂ ਸਾਡਾ ਧਰਨਾ ਸਮਾਪਤ ਹੋ ਜਾਏਗਾ। ਜਿਹੜੀਆਂ ਅਸੀਂ ਡਿਮਾਂਡ ਚਾਰਟਰ ਦਿੱਤਾ, ਜਦੋਂ ਡਿਮਾਂਡ ਸਾਡੀਆਂ ਪੂਰੀਆਂ ਹੋ ਗਈਆਂ, ਅਸੀਂ ਕਿਉਂ ਬੈਠਾਂਗੇ?
ਹੂੰ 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 ਤੇ ਨਾਲ ਹੀ ਜੇਕਰ ਦਸ ਤਰੀਕ ਦਸ ਨਵੰਬਰ ਦੀ ਗੱਲ ਕੀਤੀ ਜਾਵੇ, ਧਰਨਾ ਪ੍ਰਦਰਸ਼ਨ ਸਭ ਸਾਰੇ ਪੰਜਾਬ ਨੇ ਦੇਖਿਆ ਕਿ ਕਿਸ ਤਰੀਕੇ ਦੇ ਨਾਲ ਵਿਦਿਆਰਥੀਆਂ ਨੇ ਸੰਘਰਸ਼ ਕੀਤਾ। ਜੇਕਰ ਇਸੇ ਤਰ੍ਹਾਂ ਹੁਣ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਸ਼ਡਿਊਲ ਨਹੀਂ ਜਾਰੀ ਕੀਤਾ ਜਾਂਦਾ, ਤਾਂ ਅੱਗੇ ਪ੍ਰਦਰਸ਼ਨ ਕਿਸ ਤਰ੍ਹਾਂ ਦਾ ਦੇਖਣ ਨੂੰ ਮਿਲ ਸਕਦਾ ਹੈ ਤੇ ਇਹਦਾ ਅਸਰ ਕੀ ਦੇਖਣ ਨੂੰ ਮਿਲੇ?
ਮਤਲਬ ਅਸੀਂ ਵੀਹ ਤਰੀਕ ਨੂੰ ਅਸੀਂ ਵੀਹ ਤਰੀਕ ਨੂੰ ਕਿਸਾਨ, ਮਜ਼ਦੂਰ ਜਥੇਬੰਦੀਆਂ, ਔਰਤਾਂ ਦੀਆਂ, ਸਾਰੀਆਂ ਜਿੰਨੀਆਂ ਵੀ ਜਨਤਕ ਜਥੇਬੰਦੀਆਂ ਨੇ ਉਹਨਾਂ ਦੀ ਕਾਲ ਕੀਤੀ ਹੈ।
ਹੂੰ ਹੂੰ
ਅਗਲੀ ਕਾਲ ਲਈ ਉਹਨਾਂ ਤੋਂ ਸੁਜੈਸ਼ਨ ਲਵਾਂਗੇ ਤੇ ਛੱਬੀ ਤੋਂ ਲੈ ਕੇ ਤੀਹ ਤਰੀਕ ਤੱਕ ਅਸੀਂ ਇੱਕ ਸਿਆਸੀ ਕਾਨਫਰੰਸ ਫੈਡਰਲਿਜ਼ਮ ਅਤੇ ਡੈਮੋਕ੍ਰੇਸੀ ਦੇ ਉੱਪਰ ਕਰਨ ਦੀ ਸੋਚ ਰਹੇ ਹਾਂ। ਤਾਂ ਇਹ ਇੱਕ ਵੱਡਾ ਆਉਣ ਵਾਲੇ ਟਾਈਮ ਦੇ ਵਿੱਚ ਸੰਘਰਸ਼ ਤਿੱਖਾ ਹੋਏਗਾ।
ਹੂੰ ਤੇ ਜਿਸ ਤਰੀਕੇ ਦੇ ਨਾਲ ਵਿਦਿਆਰਥੀ ਹੁਣ ਸੰਘਰਸ਼ ਕਰ ਰਹੇ ਨੇ, ਕਾਫੀ ਵਿਦਿਆਰਥੀ ਭੁੱਖ ਹੜਤਾਲ ਉੱਤੇ ਵੀ ਬੈਠੇ ਤੇ ਇਸੇ ਦੌਰਾਨ ਉਹਨਾਂ ਦੀ ਭੁੱਖ ਹੜਤਾਲ ਨੂੰ ਖਤਮ ਵੀ ਕਰਵਾਇਆ ਗਿਆ। ਸੰਘਰਸ਼ ਕਾਫੀ ਕਰ ਰਹੇ ਨੇ ਵਿਦਿਆਰਥੀ, ਆਪਣੀਆਂ ਮੰਗਾਂ ਤੇ ਅੜੇ ਹੋਏ ਨੇ। ਜਿਸ ਤਰੀਕੇ ਦੇ ਨਾਲ ਹੁਣ ਅਗਲੀ ਰਣਨੀਤੀ ਤਿਆਰ ਕੀਤੀ ਜਾਣੀ ਹੈ ਤੇ ਪ੍ਰੀਖਿਆਵਾਂ ਦਾ ਵੀ ਬਾਈਕਾਟ ਕਰਨ ਦਾ ਐਲਾਨ ਕਰ ਦਿੱਤਾ ਹੈ। ਤੇ ਕਿਤੇ ਨਾ ਕਿਤੇ ਜਿਸ ਤਰੀਕੇ ਦੇ ਨਾਲ ਤੁਸੀਂ ਕਿਹਾ ਹੈ ਕਿ ਪ੍ਰੀਖਿਆਵਾਂ ਤਾਂ ਬਾਅਦ ਵਿੱਚ ਵੀ ਹੁੰਦੀਆਂ ਰਹਿਣਗੀਆਂ, ਪਰ ਜਿਸ ਤਰੀਕੇ ਦੇ ਨਾਲ ਸੰਘਰਸ਼ ਚੱਲ ਰਿਹਾ ਹੈ ਸਾਡੇ ਲਈ ਬਹੁਤ ਜ਼ਰੂਰੀ ਹੈ। ਤੇ ਲੱਗਦਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਸ ਤਰੀਕੇ ਦੇ ਨਾਲ ਮੰਗਾਂ ਤੇ ਅੜੇ ਹੋਏ ਨੇ ਵਿਦਿਆਰਥੀ, ਜਦੋਂ ਤੱਕ ਸ਼ਡਿਊਲ ਨਹੀਂ ਜਾਰੀ ਹੁੰਦਾ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਲੋਕਾਂ ਨੂੰ ਇਹ ਸੰਘਰਸ਼ ਤੇਜ਼ ਹੁੰਦਾ ਨਜ਼ਰ ਆਏਗਾ ਪਹਿਲਾਂ ਨਾਲੋਂ।
ਪਰ ਅਸੀਂ ਸ਼ਡਿਊਲ ਤੇ ਤਾਂ ਅੜੇ ਹੋਏ ਹਾਂ, ਲੇਕਿਨ ਉਹ ਵੀ ਸ਼ਡਿਊਲ ਨਾ ਜਾਰੀ ਕਰਨ ਤੇ ਅੜੇ ਹੋਏ ਨੇ।
ਹੂੰ ਹੂੰ ਹੂੰ
ਤਾਂ ਇਹ ਉਹਨਾਂ ਦੀ ਇੱਕ ਪੋਲੀਟੀਕਲ ਸਟ੍ਰੈਟਜੀ ਹੈ ਕਿ ਅੱਜ ਅਗਰ ਸਟੂਡੈਂਟਾਂ ਦੀ ਮੰਨ ਲਈ ਤੇ ਕੱਲ੍ਹ ਨੂੰ ਇਹ ਹੋਰ ਆਪਣੀਆਂ ਡੈਮੋਕ੍ਰੈਟਿਕ ਜਿਹੜੇ ਰਾਈਟਸ ਨੇ ਉਹ ਅਸਰਟ ਕਰਨਗੇ।
ਹੂੰ
ਤਾਂ ਬੇਸਿਕਲੀ ਇਹ ਐਂਟੀ ਡੈਮੋਕ੍ਰੇਸੀ ਲੌਬੀ ਜਿਹੜੀ ਹੈਗੀ ਆ, ਉਹ ਪੰਜਾਬ ਯੂਨੀਵਰਸਿਟੀ ਦੇ ਵਿੱਚ ਐਕਟਿਵ ਹੈ ਬੀਜੇਪੀ ਆਰਐਸਐਸ ਤੇ ਬੀਵੀਪੀ ਦੇ ਰੂਪ ਦੇ ਵਿੱਚ।
ਹੂੰ ਹੂੰ
ਤਾਂ ਉਹਦਾ ਅਸੀਂ ਪੁਰਜ਼ੋਰ ਵਿਰੋਧ ਕਰ ਰਹੇ ਹਾਂ। ਅਸੀਂ ਸਾਰੇ ਇਨਸਾਫ ਪਸੰਦ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਧਰਨੇ ਨੂੰ ਜੁਆਇਨ ਕੀਤਾ ਜਾਵੇ, ਤਾਂ ਕਿ ਜਿਹੜਾ ਅਟੈਕ ਪੰਜਾਬ ਦੇ ਫੈਡਰਲ ਰਾਈਟਸ ਦੇ ਉੱਪਰ, ਪੰਜਾਬ ਦੀ ਡੈਮੋਕ੍ਰੇਸੀ ਦੇ ਉੱਪਰ ਕੀਤਾ ਜਾ ਰਿਹਾ, ਇਹ ਪੂਰੇ ਦੇਸ਼ ਦੇ ਵਿੱਚ ਹੋ ਰਿਹਾ ਹੈ, ਪੂਰੇ ਡਿਜ਼ਾਈਨ ਦਾ ਹਿੱਸਾ, ਤਾਂ ਇਹਦਾ ਸਾਥ ਦੇਣਾ ਚਾਹੀਦਾ ਤਾਂ ਕਿ ਜਿਹੜਾ ਸੰਘਰਸ਼ ਆ ਉਹਨੂੰ ਆਪਾਂ ਜੇਤੂ ਕਰ ਸਕੀਏ।
ਹੂੰ ਹੂੰ ਕਹਿ ਲਓ ਕਿ ਰੇੜਕਾ ਬਣਿਆ ਹੋਇਆ, ਉਹ ਅੜੇ ਹੋਏ ਨੇ ਕਿ ਸ਼ਡਿਊਲ ਜਾਰੀ ਨਾ ਕੀਤਾ ਜਾਵੇ ਤੇ ਤੁਸੀਂ ਅੜੇ ਹੋਏ ਹੋ ਕਿ ਸ਼ਡਿਊਲ ਜਾਰੀ ਕੀਤਾ ਜਾਵੇ। ਇਹ ਰੇੜਕੇ ਨੂੰ ਖਤਮ ਕਰਨ ਦਾ ਕੋਈ ਨਾ ਕੋਈ ਤਾਂ ਰਾਹ ਹੋਏਗਾ, ਕਿ ਉਹ ਵੀ ਰਾਹ ਕੱਢਣਗੇ ਕੋਈ, ਜਾਂ ਫਿਰ ਤੁਸੀਂ ਆਪਣੇ ਜੋ ਤਰੀਕੇ ਦੇ ਨਾਲ ਚਾਹੁੰਦੇ ਹੋ ਮੰਗਾਂ ਉਹ ਮਨਵਾ ਕੇ ਹੀ ਸਾਰੇ ਵਿਦਿਆਰਥੀ ਹਟਣਗੇ?
ਮਤਲਬ ਜੇ ਡੈਮੋਕ੍ਰੇਸੀ ਦੀ ਹੱਤਿਆ ਕੋਈ ਰਾਹ ਹੈਗਾ, ਉਹ ਰਾਹ ਨੂੰ ਅਸੀਂ ਨਿੰਦਦੇ ਹਾਂ, ਉਹ ਰਾਹ ਅਸੀਂ ਨਹੀਂ ਚੁਣ ਸਕਦੇ।
ਹੂੰ ਹੂੰ
ਦੇਸ਼ ਦੇ ਵਿੱਚ ਅਸੀਂ ਡਿਕਟੇਟਰਸ਼ਿਪ ਨਹੀਂ ਚੱਲਣ ਦੇ ਸਕਦੇ।
ਹੂੰ
ਮਤਲਬ ਦੇਸ਼ ਦੇ ਵਿੱਚ ਅਗਰ ਡਿਕਟੇਟਰਸ਼ਿਪ ਹੋਏਗੀ ਤਾਂ ਦੇਸ਼ ਦੀ ਸਾਰੀ ਸੰਪਤੀ ਕਾਰਪੋਰੇਟ ਅਡਾਨੀ ਅੰਬਾਨੀ ਨੂੰ ਵੇਚਣ ਦੀ ਤਿਆਰੀ ਮੋਦੀ ਸਰਕਾਰ ਕਰ ਰਹੀ ਆ। ਤਾਂ ਇਹ ਸਾਨੂੰ ਸੋਚਣਾ ਪਏਗਾ ਸਾਰੇ ਦੇਸ਼ ਦੇ ਇਨਸਾਫ ਪਸੰਦ ਲੋਕਾਂ ਨੂੰ ਕਿ ਸਾਰੀਆਂ ਸਟੇਟਾਂ ਦੇ ਰਾਈਟ ਖੋਹੇ ਜਾ ਰਹੇ ਨੇ, ਉਹ ਮਿਊਨਿਸਪੈਲਿਟੀਆਂ ਦੇ ਵਿੱਚ ਤਬਦੀਲ ਹੋ ਚੁੱਕੇ ਨੇ।
ਹੂੰ
ਐਜੂਕੇਸ਼ਨ ਦੇ ਉੱਪਰ ਉਹਨਾਂ ਦਾ ਧਿਆਨ ਨਹੀਂ ਹੈਗਾ, ਐਜੂਕੇਸ਼ਨ ਕਨਕਰੈਂਟ ਲਿਸਟ ਤੋਂ ਕੱਢ ਕੇ ਸਟੇਟ ਲਿਸਟ ਦੇ ਵਿੱਚ ਪਾ ਦਿੱਤੀ ਗਈ ਆ।
ਹੂੰ
ਉਹਨਾਂ ਦੇ ਫੈਡਰਲ ਰਾਈਟਸ ਖੋਹੇ ਜਾ ਰਹੇ ਨੇ, ਡੈਮੋਕ੍ਰੇਸੀ ਦੇ ਉੱਪਰ ਹਮਲਾ, ਆਟੋਕ੍ਰੈਟਿਕ ਸਟੇਟ ਬਣਾ ਕੇ ਇਹ ਸਟੇਟ ਦੇਣਾ ਚਾਹੁੰਦੇ ਨੇ। ਇਹ ਪੰਜਾਬ ਯੂਨੀਵਰਸਿਟੀ ਦੇ ਵਿੱਚ ਇੱਕ ਮੱਤ ਆਵਾਜ਼ ਆ ਕਿ ਅਸੀਂ ਇਹ ਨਹੀਂ ਹੋਣ ਦੇਵਾਂਗੇ।
ਹੂੰ ਬੇਸ਼ੱਕ ਸੰਦੀਪ ਜੀ, ਹੁਣ ਵਿਦਿਆਰਥੀਆਂ ਦੇ ਵੱਲੋਂ ਐਲਾਨ ਦੀ ਵੀ ਗੱਲ ਕਹੀ ਗਈ ਹੈ। ਬੇਸ਼ ਜਿਸ ਤਰੀਕੇ ਦੇ ਨਾਲ ਦਸ ਤਰੀਕ ਨੂੰ ਪ੍ਰਦਰਸ਼ਨ ਤੋਂ ਪਹਿਲਾਂ ਵੱਡੀਆਂ ਸਖਤੀਆਂ ਕਰ ਦਿੱਤੀਆਂ ਗਈਆਂ ਸੀ, ਕੰਟੀਨਾਂ ਬੰਦ ਕਰ ਦਿੱਤੀਆਂ, ਯੂਨੀਵਰਸਿਟੀ ਦੇ ਦਰਵਾਜ਼ਿਆਂ ਦੇ ਮੂਹਰੇ ਪੁਲਿਸ ਪ੍ਰਸ਼ਾਸਨ ਲੱਗ ਗਿਆ। ਹਾਲਾਂਕਿ ਇਸ ਦੌਰਾਨ ਵਿਦਿਆਰਥੀ ਗੇਟ ਤੋੜਨ ਦੇ ਵਿੱਚ ਕਾਮਯਾਬ ਰਹੇ। ਤਾਂ ਹੁਣ ਜੇਕਰ ਹੁਣ ਕਾਲ ਦੇ ਦਿੱਤੀ ਗਈ ਹੈ ਪ੍ਰਦਰਸ਼ਨ ਕਰਨ ਦੀ ਕਿ ਅੱਗੇ ਪ੍ਰਦਰਸ਼ਨ ਹੋਰ ਵੀ ਤੇਜ਼ ਕੀਤਾ ਜਾਏ, ਸੁਭਾਵਿਕ ਹੈ ਪ੍ਰਸ਼ਾਸਨ ਵੀ ਅੱਗੋਂ ਸਖਤੀ ਜ਼ਰੂਰ ਕਰੇਗਾ।
ਦੇਖੋ, ਇਹ ਤਾਂ ਇਹਨਾਂ ਨੇ ਸੋਚਣਾ, ਜਦੋਂ ਕਿਸਾਨੀ ਅੰਦੋਲਨ ਹੋਇਆ ਉਦੋਂ ਵੀ ਇਹਨਾਂ ਨੇ ਸਾਡੇ ਕਿੰਨੇ ਕਿਸਾਨ ਸ਼ਹੀਦ ਹੋਏ ਨੇ।
ਹੂੰ ਹੂੰ
ਤਾਂ ਇਹ ਯੂਨੀਵਰਸਿਟੀ ਪ੍ਰਸ਼ਾਸਨ ਨੇ ਤੇ ਬੀਜੇਪੀ ਗਵਰਨਮੈਂਟ ਨੇ ਦੇਖਣਾ ਕਿ ਸਾਡੀ ਡੈਮੋਕ੍ਰੈਟਿਕ ਡਿਮਾਂਡਸ ਨੇ, ਸਾਡੇ ਫੈਡਰਲ ਰਾਈਟਸ ਦੇ ਉੱਪਰ ਹਮਲਾ ਨਹੀਂ ਹੋ ਸਕਦਾ, ਇਸ ਕਰਕੇ ਚੁੱਪਚਾਪ ਸਾਡੀਆਂ ਮੰਗਾਂ ਮੰਨ ਲਏ, ਅਸੀਂ ਉੱਠ ਜਾਂਗੇ।
ਹੂੰ ਠੀਕ ਹੈ ਸੰਦੀਪ ਜੀ, ਤੁਸੀਂ ਅਹਿਮ ਰਾਏ ਸਾਡੇ ਨਾਲ ਸਾਂਝੀ ਕੀਤੀ, ਜਾਣਕਾਰੀ ਦਿੱਤੀ, ਬਹੁਤ ਬਹੁਤ ਧੰਨਵਾਦ। ਤਾਂ ਪੰਜਾਬ ਯੂਨੀਵਰਸਿਟੀ ਦੇ ਵਿੱਚ ਵਿਦਿਆਰਥੀਆਂ ਦੇ ਵੱਲੋਂ ਧਰਨਾ ਪ੍ਰਦਰਸ਼ਨ ਦਾ ਐਲਾਨ ਕੀਤਾ ਹੋਇਆ ਹੈ, ਉੱਥੇ ਹੀ ਇਸ ਦੇ ਸੰਬੰਧ ਵਿੱਚ high court ਵੀ ਸਖਤ ਨਜ਼ਰ ਆ ਰਹੀ ਹੈ। ਤਾਂ ਵਿਦਿਆਰਥੀਆਂ ਨੂੰ ਕਲਾਸਾਂ ਦੇ ਵਿੱਚ ਵਾਪਸ ਜਾਣ ਦੇ ਵੀ ਹੁਕਮ ਦਿੱਤੇ ਗਏ ਨੇ। ਹਾਲਾਂਕਿ ਇਸ ਖਬਰ ਦੇ ਸੰਬੰਧ ਵਿੱਚ ਐਸਐਫਐਸ ਪ੍ਰਧਾਨ ਸੰਦੀਪ ਕੁਮਾਰ ਸਾਡੇ ਨਾਲ ਜੁੜੇ, ਜਿਨ੍ਹਾਂ ਨੇ ਅਹਿਮ ਜਾਣਕਾਰੀ ਸਾਂਝੀ ਸਾਂਝੀ ਕੀਤੀ। ਉਹਨਾਂ ਦਾ ਕਹਿਣਾ ਹੈ ਕਿ ਜਦੋਂ ਤੱਕ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਸ਼ਡਿਊਲ ਜਾਰੀ ਨਹੀਂ ਕੀਤਾ ਜਾਂਦਾ ਸੈਨੇਟ ਚੋਣਾਂ ਦੇ ਸਬੰਧ ਵਿੱਚ, ਇਹ ਪ੍ਰਦਰਸ਼ਨ ਇਸੇ ਤਰ੍ਹਾਂ ਜਾਰੀ ਰਹੇਗਾ। ਦਸ ਨਵੰਬਰ ਨੂੰ ਵਿਦਿਆਰਥੀਆਂ ਦੇ ਵੱਲੋਂ ਪ੍ਰਦਰਸ਼ਨ ਕੀਤਾ ਗਿਆ, ਥਾਂ ਥਾਂ ਉੱਤੇ ਪ੍ਰਸ਼ਾਸਨ ਦੇ ਵੱਲੋਂ ਨਾਕੇਬੰਦੀ ਕੀਤੀ ਗਈ। ਇੱਥੋਂ ਤੱਕ ਕਿ ਜੇਕਰ ਗੱਲ ਕੀਤੀ ਜਾਵੇ ਤਾਂ ਇਹਨਾਂ ਕਿਸਾਨਾਂ ਦੇ ਵੱਲੋਂ ਵੀ ਧਰਨਾ ਪ੍ਰਦਰਸ਼ਨ ਜਿਹੜਾ ਜਾਰੀ ਰੱਖਿਆ ਗਿਆ, ਉਹਨਾਂ ਨੇ ਵੀ ਵਿਦਿਆਰਥੀਆਂ ਦਾ ਸਾਥ ਦਿੱਤਾ। ਤੇ ਹੁਣ ਅਗਲੀ ਕਾਲ ਵੀ ਇਹਨਾਂ ਵਿਦਿਆਰਥੀਆਂ ਦੇ ਵੱਲੋਂ ਦਿੱਤੀ ਗਈ ਹੈ ਤੇ ਉਹਨਾਂ ਦਾ ਇਹੀ ਕਹਿਣਾ ਹੈ ਕਿ ਜੇਕਰ ਸਾਡੀਆਂ ਮੰਗਾਂ ਨਾ ਮੰਨੀਆਂ ਗਈਆਂ ਤਾਂ ਪ੍ਰਦਰਸ਼ਨ ਇਸੇ ਤਰ੍ਹਾਂ ਜਾਰੀ ਰਹੇਗਾ। ਅਠਾਰਾਂ ਤਰੀਕ ਨੂੰ ਪ੍ਰੀਖਿਆਵਾਂ ਦਾ ਬਾਈਕਾਟ ਦਾ ਵੀ ਵਿਦਿਆਰਥੀਆਂ ਨੇ ਐਲਾਨ ਕੀਤਾ ਹੈ ਕਿ ਇਹਨਾਂ ਪ੍ਰੀਖਿਆਵਾਂ ਦੇ ਵਿੱਚ ਉਹ ਬਾਈਕਾਟ ਕਰਨਗੇ ਜਦੋਂ ਤੱਕ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਸੈਨੇਟ ਚੋਣਾਂ ਦੇ ਸੰਬੰਧੀ ਸ਼ਡਿਊਲ ਜਾਰੀ ਨਹੀਂ ਕੀਤਾ ਜਾਂਦਾ, ਉਦੋਂ ਤੱਕ ਇਹਨਾਂ ਦਾ ਧਰਨਾ ਪ੍ਰਦਰਸ਼ਨ ਇਸੇ ਤਰ੍ਹਾਂ ਜਾਰੀ ਰਹੇਗਾ। ਹਾਲਾਂਕਿ ਪੰਜਾਬ ਹਰਿਆਣਾ high court ਦੇ ਵਿੱਚ ਇਸ ਨੂੰ ਲੈ ਕੇ ਜਿਹੜੀ ਪਟੀਸ਼ਨ ਪਾਈ ਗਈ ਸੀ ਤੇ ਉਸ ਨੂੰ ਖਾਰਜ ਕਰਦਿਆਂ ਹੋਇਆਂ ਹਾਈ high court ਨੇ ਇਹ ਗੱਲ ਕਹੀ ਕਿ ਵਿਦਿਆਰਥੀਆਂ ਨੂੰ ਕਲਾਸਾਂ ਦੇ ਵਿੱਚ ਵਾਪਸ ਜਾਣਾ ਚਾਹੀਦਾ, ਕਲਾਸਾਂ ਦੇ ਵਿੱਚ ਵਾਪਸ ਜਾਣ ਦੇ ਹੁਕਮ ਦਿੱਤੇ। ਵਿਦਿਆਰਥੀਆਂ ਦਾ ਮੁੱਖ ਉਦੇਸ਼ ਜਿਹੜਾ ਹੈ, ਉਹਨਾਂ ਦਾ ਕਹਿਣਾ ਹੈ ਕਿ ਸਿੱਖਿਆ ਹਾਸਲ ਕਰਨਾ ਹੈ, ਯੂਨੀਵਰਸਿਟੀ ਦਾ ਉਦੇਸ਼ ਹੈ ਸਿੱਖਿਆ, ਚੋਣਾਂ ਨਹੀਂ। ਤਾਂ ਪੰਜਾਬ ਬਚਾਓ ਮੋਰਚੇ ਦੀ ਪ੍ਰਸ਼ਾਸਨ ਨੂੰ ਚੇਤਾਵਨੀ ਵੀ ਦਿੱਤੀ ਗਈ ਹੈ ਕਿ ਮੋਰਚੇ ਦੇ ਵੱਲੋਂ ਪ੍ਰੀਖਿਆਵਾਂ ਦੇ ਬਾਈਕਾਟ ਦਾ ਐਲਾਨ ਕਰ ਦਿੱਤਾ ਗਿਆ। ਅਠਾਰਾਂ ਨਵੰਬਰ ਤੋਂ ਸ਼ੁਰੂ ਹੋਣ ਵਾਲੀਆਂ ਸਾਰੀਆਂ ਪ੍ਰੀਖਿਆਵਾਂ ਨੂੰ ਇਹਨਾਂ ਵਿਦਿਆਰਥੀਆਂ ਨੇ ਬਾਈਕਾਟ ਕਰਨ ਦਾ ਐਲਾਨ ਕੀਤਾ। ਫਿਲਹਾਲ ਅੱਜ ਇਸ ਪ੍ਰੋਗਰਾਮ ਦੇ ਵਿੱਚ ਸੰਦੀਪ ਕੁਮਾਰ ਐਸਐਫਐਸ ਪ੍ਰਧਾਨ ਸਾਡੇ ਨਾਲ ਜੁੜੇ, ਜਿਨ੍ਹਾਂ ਨੇ ਅਹਿਮ ਜਾਣਕਾਰੀ ਸਾਂਝੀ ਕੀਤੀ ਤੇ ਅੱਗੇ ਪ੍ਰਦਰਸ਼ਨ ਹੋਰ ਤੇਜ਼ ਕਰਨ ਦੀ ਉਹਨਾਂ ਨੇ ਗੱਲ ਕਹੀ ਹੈ। ਫਿਲਹਾਲ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਇੰਨਾ ਹੀ, ਹੋਰ ਨਵਾਂ ਪ੍ਰੋਗਰਾਮ ਲੈ ਕੇ ਜਲਦ ਹਾਜ਼ਰ ਹੋਵਾਂਗੇ। ਬਣੇ ਰਹੋ Rozana Spokesman ਟੀਵੀ ਦੇ ਨਾਲ।
ਤਾਂ ਤਸਵੀਰਾਂ ਨੇ ਜਿਹੜੀਆਂ Panjab University ਦੀਆਂ ਨੇ।
ਦਸ ਨਵੰਬਰ ਦਾ ਜਿਹੜਾ ਆਪਾਂ ਇਕੱਠ ਇੱਥੇ ਰੱਖਿਆ ਸੀਗਾ, ਬਹੁਤ ਸਾਰਾ ਮਤਲਬ ਸਹਿਯੋਗ ਸਾਨੂੰ ਪੰਜਾਬ ਦੀਆਂ, ਹਰਿਆਣੇ ਦੀਆਂ ਤੇ ਹੋਰ ਆਸੇ-ਪਾਸੇ ਦੇ ਸੂਬਿਆਂ ਤੋਂ ਜਥੇਬੰਦੀਆਂ।